ਫੋਨ ਤੇ ਗੇਮ ਖੇਡਦਾ ਹੁੰਦਾ ਹੈ ਗੇਮ ਖੇਡਦੇ ਤਾਂ ਰੋਕਦੇ ਫਿਰ ਤੈਨੂੰ ਨਾ ਬੇਟਾ ਫੋਨ ਜਿਆਦਾ ਫੋਨ ਵੇਖਦੇ ਹੈਂ ਕਿ ਥੋੜਾ ਵੇਖਦਾ ਹੁੰਦਾ ਹੈ ਹਾਂ ਥੋੜਾ ਦੇਰ ਫੇਰ ਪਹਿਲਾਂ ਜਿਆਦਾ ਦੇਖਦਾ ਸੀ ਗੇਮਾਂ ਖੇਡਦਾ ਹੁੰਦਾ ਹੈ ਨਾ ਬੇਟਾ ਅੱਖਾਂ ਖਰਾਬ ਹੋ ਜਾਂਦੀਆਂ ਫੋਨ ਬਹੁਤ ਘੱਟ ਦੇਖਣਾ ਜਦੋਂ ਕੰਮ ਜੇ ਤਰ੍ਹਾਂ ਫੋਨ ਤੇ ਇਤਰਾ ਲੈਪਟਾਪ ਤੇ ਤਰ੍ਹਾਂ ਕੰਪਿਊਟਰ ਤੇ ਕੰਮ ਹੈ ਨਾ ਕੋਈ ਸਕੂਲ ਦਾ ਬਸ ਓਨਾ ਟਾਈਮ ਬੇਟਾ ਜੇ ਥੋੜਾ ਬਹੁਤਾ ਟਾਈਮ ਤਰ੍ਹਾਂ ਦਿਲ ਕਰਦਾ ਨਾ ਕੋਈ 10 ਮਿੰਟ ਤਾਂ ਇਹ ਤਾਂ ਗੱਲ ਬਹਿ ਵੀ ਕੰਨ ਪੁੱਤੇ ਨੀ ਜਿਆਦਾ ਫੋਨ ਨਹੀਂ ਦੇਖਣਾ ਪੁੱਤ ਨਿਗਾਹ ਖਰਾਬ ਹੋ ਜਾਂਦੀ ਹੈ ਹੁਣ ਜਦੋਂ ਜੀ ਮੈਂ ਹੁਣ ਜਾਣਾ ਤੇ ਮੈਨੂੰ ਕਹਿੰਦਾ ਆ ਗਿਆ ਮੈਂ ਦੋ ਅੱਧੇ ਘੰਟੇ ਨੂੰ ਆ ਗਿਆ ਘੰਟੇ ਨੂੰ ਆ ਗਿਆ ਸੇ ਬਹਿ ਕੇ ਮੁੜਿਆ ਹੁਣਾਂ ਜੀ ਅਜੇ ਗਾਂ ਡੀਏਪੀ ਰੇ ਸਪਰੇ ਸਾਰਾ ਕੁਝ ਲੈਣ ਆਲਾ ਪਿਆ ਜੀ ਗਾਂ ਝੋਨਾ ਲਾਉਣਾ ਜੀ ਤੇ ਮੈਨੂੰ ਮੈਂ ਹੁਣ ਕੱਲ੍ਹ ਕੇ ਪਰਸੋਂ ਗਿਆ ਸੀ ਮੈਂ ਕਿਹਾ ਵੀ ਪਹਿਲਾਂ ਹਿਸਾਬ ਮਲਾ ਲਾ ਵੀ ਮੈਨੂੰ ਪੈਸਿਆਂ ਦੀ ਲੋੜ ਆ ਵੀ ਮੈਂ ਠੇਕੇ ਵਾਲਿਆਂ ਨੂੰ ਵੀ ਦੇਣੇ ਲੱਖ ਰੁਪਈਆ ਮੇਰਾ ਖਰਾਬ ਹੁੰਦਾ ਤੇ ਵੀ ਤੂੰ ਐ ਨਾ ਕਰ ਤੇ ਮੈਨੂੰ ਕਹ ਤੇਲ ਦੀ ਤੇਲ ਦੀ ਪਰਚੀ ਲੈ ਜਾ ਮੇਰੇ ਉੱਤੇ ਪਰ ਮਤਲਬ ਸਰਚ ਮਾਰਨਾ ਹੀ ਮੈਂ ਤਾਂ ਪੈਸਿਆਂ ਦੀ ਲੋੜ ਆਈ ਦੋਨੇ ਚੀਜ਼ਾਂ ਹੁੰਦੀਆਂ ਹਾਂਜੀ ਇੱਥੇ ਆੜਤੀਆ ਵੀ ਬਹੁਤ ਬੇਈਮਾਨ ਬੈਠੀ ਬਿਲਕੁਲ ਬਿਲਕੁਲ ਜਿਹੜੇ ਜ਼ਿਮੀਦਾਰਾਂ ਦਾ ਜਿਹੜਾ ਇੱਕ ਵਾਰੀ ਫਸਲਾਂ ਵੇਚੀਆਂ ਤੇ ਕਰੋੜਾ ਰੁਪਇਆ ਮੁੱਕਰ ਗਏ ਬਿਲਕੁਲ ਭੱਜ ਗਏ ਲੈ ਭੱਜ ਗਏ ਹੋਰ ਥਾਂ ਤੇ ਕਾਰੋਬਾਰ ਕਰਦੇ ਨੇ ਜ਼ਿਮੀਦਾਰ ਵੀ ਨਹੀਂ ਸੋਣ ਜ਼ਿਮੀਦਾਰ ਵੀ ਬੈਠੇ ਆ ਜਿਨ੍ਹਾਂ ਨੇ ਜਿਹੜਾ ਸੀਗਾ ਵੀ ਇਹ ਕਹਤਾ ਆੜਤੀਆ ਨੂੰ ਕਰ ਲਈ ਜੋ ਕਰਨਾ ਫਿਰ 10 ਲੱਖ ਲੈ ਕੇ ਵਿਆਹ ਤੇ 20 ਲੱਖ ਰੁਪਏ ਲੈ ਗਏ ਮੈਂ ਕਹਿੰਦਾ ਜੀ ਦੇਖੋ ਤਾੜੀ ਦੋਨਾਂ ਹੱਥਾਂ ਨਾਲ ਬਾਈ ਦੋਨਾਂ ਨਾਲ ਠੀਕ ਹੈ ਇੱਥੇ ਮ ਇਹਨੂੰ ਸਹੀ ਨਹੀਂ ਕਹਿੰਦਾ ਇਹਨੂੰ ਗਲਤ ਨਹੀਂ ਕਹਿੰਦਾ ਤੁਹਾਨੂੰ ਸਹੀ ਨਹੀਂ ਕਹਿੰਦਾ ਮੇਰੀ ਨਜ਼ਰ 'ਚ ਦੋਨੋਂ ਦੋਸ਼ੀ ਆ ਬਿਲਕੁਲ ਸਸੀ ਘਰ ਜਨਾਬ ਸਸੀ ਘਰ ਪਪਾ ਮੈਂ ਕਿਵੇਂ ਆ ਠੀਕ ਕਰ ਕਰ ਮੈਜੋ ਤੇ ਬਸ ਹੋ ਕੇ ਉਹ ਜਨਾਬ ਜਿਹੜਾ ਰੋਲਾ ਹੋ ਹੜਤੀ ਦੇ ਤੇ ਜਿੰਮੇਦਾਰਤਾ ਜੀ ਕੁਝ ਨਹੀਂ ਨਿਭੜਿਆ ਨਹੀਂ ਜੀ ਅੱਛਾ ਉਹ ਜਿਹੜਾ 5-6 ਲੱਖ ਰੋਲਾਂ ਮਿਲ ਰੱਖਿਆ ਹਾਂ ਹਾਂਜੀ ਨਿਬੜਿਆ ਨਹੀਂ ਨਿਬੜਿਆ ਨਹੀਂ ਜੀ ਯਾਰ ਕਿੰਨੇ ਦਿਨ ਹੋ ਗਏ ਉਹ ਤਾਂ 2 ਹਫ਼ਤੇ 3 ਹਫ਼ਤੇ ਹੋ ਚੰਨੇ ਹੋਣਾ ਉਹ ਪਰ ਸੇਠ ਨਹੀਂ ਰਾਹ ਦਿੰਦਾ ਜੀ ਦੋ ਆਪ ਤਾਂ ਉੱਤੇ ਹੋਗਾ ਹਾਂਜੀ ਹਾਂਜੀ ਨਿਬੜਿਆ ਨਹੀਂ ਤੂੰ ਉਹ ਮੈਥੋਂ ਨਿਪਸੂਤ ਹੀ ਨਹੀਂ ਆਉਂਦਾ ਜੀ ਹਿਸਾਬ ਪਤਾ ਉਹਨਾਂ ਦਾ ਸੇਠਾਂ ਦਾ ਜੀ ਆਪੇ ਨਿਬੜ ਲਾਂਗੇ ਮਾੜੀ ਜੀ ਗੜਸ ਰੱਖਿਆ ਕਰੋ ਸੂਤ ਕਿਵੇਂ ਨਹੀਂ ਆਉਂਦਾ ਕੌਣ ਨਹੀਂ ਸੂਤ ਆਉਂਦਾ ਜ਼ਿਮੀਂਦਾਰ ਨਹੀਂ ਆਉਂਦਾ ਕਿ ਆੜਤੀਆਂ ਨਹੀਂ ਆਉਂਦਾ ਆੜਤੀਆਂ ਨਹੀਂ ਆਉਂਦਾ ਜੀ ਜ਼ਿਮੀਂਦਾਰ ਜ਼ਿਮੀਂਦਾਰ ਦਾ ਸਿੱਧਾ ਜੀ ਬੰਦਾ ਵੇਰ ਲੋ ਕਈ ਵਾਰੀ ਸੱਧਿਆ ਚ ਬਾਰੇ ਵਾਲ ਹੁੰਦੇ ਆ ਨਹੀਂ ਜਨਾਬ ਉਹ ਸਾਰਾ ਪੁੱਛ ਵਿੱਚ ਕਰ ਲਈ ਨਹੀਂ ਤੁਹਾਨੂੰ ਕੀ ਲੱਗਦਾ ਜਿਹੜਾ 5-6 ਲੱਖ ਦਾ ਰੌਲਾ ਇਹਨਾਂ ਦਾ ਵੀ ਇਹ ਜ਼ਿਮੀਦਾਰ ਝੂਠ ਬੋਲਦਾ ਕਿ ਆਰਤੀਏ ਝੂਠ ਬੋਲਦਾ ਆਰਤੀਏ ਝੂਠ ਬੋਲਦਾ ਜੀ ਲੱਗਦਾ ਹੈ ਹਾਂ ਜੀ ਨਹੀਂ ਤੈਨੂੰ ਕੀ ਲੱਗਦਾ ਗੜਬੜ ਕੀ ਦੇ ਜੀ ਜ਼ਿਮੀਦਾਰ ਚ ਹੈ ਕਿ ਆਰਤੀਏ ਚ ਹੈ ਆਰਤੀਏ ਜੀ ਕਨਫਰਮ ਹੈ ਕਿ ਸ਼ੱਕ ਹੈ ਮਾੜਾ ਮੋਟਾ ਸ਼ੱਕ ਆ ਜੀ ਮੈਨੂੰ ਪੂਰਾ ਆਰਤੀਏ ਗਲਤ ਆਰਤੀਏ ਗਲਤ ਹੈ ਜੀ ਬਦਲ ਲਿਖਦਾ ਪੈਸੀ ਹਾਂ ਜੀ ਹਾਂ ਜੀ ਮਾੜੀ ਗੱਲ ਆ ਯਾਰ ਉਹ ਤਾਂ ਕਹਿੰਦੇ ਜੀ 25 26 ਕਿੱਲਿਆਂ ਦੀ ਫਸਲ ਵੀ ਅਸੀਂ ਇਹਨਾਂ ਦੇ ਵੇਚਦੇ ਆ ਹਾਉ ਤਾਂ ਬੜੀ ਸੇ ਐਪਲੀਕੇਸ਼ਨ ਆ 25 26 ਕਿੱਲਿਆਂ ਦੀ ਫਸਲ ਹੁੰਦੀ ਆਂਦੀ ਨਾ ਤਾਂ ਵੀ ਪੈਸੇ ਸੇ ਟੁੱਟ ਜਾਂਦੇ ਜੀ 5 ਲੱਖ ਰੁਪਏ ਦੇ ਨੇ 5 ਲੱਖ ਰੁਪਏ 5 ਲੱਖ ਤੋਂ 5 ਲੱਖ ਪਲੱਸ ਕੁਝ ਲਿਖਿਆ ਉਹਨਾਂ ਨੇ ਹਣਾ ਇਹ ਦੇਖੀ ਸੀ ਐਪਲੀਕੇਸ਼ਨ ਵਿੱਚ ਹਾਂ ਜੀ ਨਹੀਂ ਲੱਗਿਆ ਸਾਰਾ ਤੇਰੇ ਕੋਲ ਮੇਰੇ ਕੋਲ ਲੱਗਿਆ ਨਹੀਂ ਜਨਾਬ ਆੜਤੀਆ ਨਹੀਂ ਕੋਈ ਗੱਲ ਸਹੀ ਲਾਉਂਦਾ ਜੀ ਅੱਛਾ ਆੜਤੀਆ ਭਜਦਾ ਹਾਂ ਜੀ ਜ਼ਿਮੀਂਦਾਰ ਆ ਜਾਂਦਾ ਟਾਈਮ ਨਾਲ ਜ਼ਿਮੀਂਦਾਰ ਤਾਂ ਆ ਜਾਂਦਾ ਜੀ ਮੈਂ ਤਾਂ ਹੁਣ ਸੱਤ ਨੂੰ ਹੋਣਾ ਚਾਹੀਦਾ ਜੀ ਜ਼ ਆਪਣੇ ਕੋਲ ਐਪਲੀਕੇਸ਼ਨ ਆਏ ਨੂੰ ਹਾਂਜੀ ਕਿੰਨੇ ਕ ਵਾਰੀ ਸੱਦੇ ਪਿਛਲੇ ਤਾਂ ਸਬੰਧ ਨਾ ਦੇਣਾ ਮੈਂ ਉਹਨੂੰ ਰਸਾਦਾ ਹੀ ਰਾਜ ਤੋਂ ਆ ਜਾਂਦਾ ਜਿੰਮੇਦਾਰਤਾ ਬਾਣੀਆਂ ਨਹੀਂ ਆਉਂਦਾ ਜੀ ਆਉਂਦਾ ਹੀ ਨਹੀਂ ਹਾਂਜੀ ਉਹ ਦਿਨ ਤਾਂ ਨਹੀਂ ਦੱਸਿਆ ਮੈਨੂੰ ਜਿਉਂਦਾ ਨਹੀਂ ਇੱਕ ਵਾਰੀ ਵੀ ਨਹੀਂ ਆਇਆ ਇੱਕ ਵਾਰੀ ਆਇਆ ਸੀ ਜੀ ਉਦੋਂ ਬਸ ਕੀੜਾ ਜਾਂ ਮਾਰ ਕੇ ਤੁਰ ਗਿਆ ਜੀ ਕੀ ਕਹਿ ਗਿਆ ਉਦੋਂ ਕਹਿੰਦਾ ਕੋਈ ਗੱਲ ਨਹੀਂ ਆਪੇ ਨਿਬੜ ਲਾਂਗੇ ਨਹੀਂ ਆਪੇ ਉਹਨੂੰ ਆਪੇ ਨਿਬੜਦੇ ਹੁੰਦੇ ਤਾਂ ਸਾਡੇ ਕੋਲ ਅਗਰ ਥਾਣੇ ਕਿਉਂ ਆਉਂਦਾ ਥੋੜਾ ਵਿਖਾਇਆ ਕਰੋ ਆ ਵਰਦੀ ਨਾ ਇਹ ਚੀਜ਼ਾਂ ਬਖਾਉਣ ਵਾਸਤੇ ਹੁੰਦੀ ਹੈ ਆਪਣੀ ਐਵੇਂ ਡਰਦਿਆਂ ਨੂੰ ਡਰਾਉਣ ਵਾਸਤੇ ਨਹੀਂ ਹੁੰਦੀ ਜਿਹੜਾ ਬੰਦਾ ਲੁੱਚਪੁਣਾ ਕਰਦਾ ਉਹਦੇ ਵਾਸਤੇ ਭਾਈ ਇਹ ਮਰਦੀ ਆਪਾਂ ਇਹ ਇਹ ਤਾਂ ਹੈ ਜੀ ਤੇ ਫਿਰ ਮਾੜਾ ਜਿਹਾ ਦਬਕਾ ਰੱਖਿਆ ਕੋਣ ਗੱਲਸ ਰੱਖਿਆ ਕੋਈ ਆ ਤੁਹਾਨੂੰ ਕਾਹਨਾ ਕਿਸੇ ਦੀ ਨਾ ਹੁਣ ਬੁਲਾਇਆ ਜੀ ਰਾਜੂ ਨੂੰ ਬੁਲਾਇਆ ਜੀ ਉਹਦੀ ਫੇਰ ਹੁਣ ਉਹਨੂੰ ਸਖਤ ਫੋਨ ਕਰੋ ਰਾਜੂ ਆ ਗਿਆ ਰਾਜੂ ਆ ਗਿਆ ਜੀ ਠੀਕ ਹੈ ਆਰਤੀਆ ਨਹੀਂ ਆਇਆ ਆਰਤੀਆ ਨੂੰ ਮੈਂ ਬੁਲਾਉਣਾ ਜੀ ਹੁਣ ਉਹਨੂੰ ਮੇਰੇ ਵੱਲੋਂ ਸਖਤ ਫੋਨ ਕਰ ਦੇ ਇੱਕ ਵਾਰੀ ਠੀਕ ਹੈ ਜੀ ਤੇਰੇ ਹੱਥ ਖੜੇ ਨਹੀਂ ਨਿਬੜਦਾ ਤੂੰ ਮੈਂ ਥੋੜੀ ਨਿਬੜਦਾ ਜੀ ਬਸ ਕੋਈ ਗੱਲ ਨਹੀਂ ਮੈਂ ਤੁਹਾਨੂੰ ਨਿਬੜ ਕੇ ਵਿਖਾਉਣਾ 10 ਮਿੰਟਾਂ ਤੋਂ ਪਹਿਲਾਂ ਉਹਨੂੰ ਕਹ ਵੀ ਸਾਹਬ ਦੇ ਕੋਲੇ ਚਾਹੀਦਾ ਤੂੰ ਐਸਐਚਓ ਸਾਹਬ ਦੇ ਕੋਲ ਠੀਕ ਹੈ ਹੁਣ ਕੇ ਮੇਰੀ ਡਿਊਟੀ ਸਾਹਬ ਨਾਲ ਮੀਟਿੰਗ ਹੈ ਠੀਕ ਹੈ ਮੈਂ ਜਾਣਾ ਉਹਨੂੰ ਕਹ 10 ਤੋਂ 11ਵਾਂ ਮਿੰਟ ਹੋ ਗਿਆ ਨਾ ਤੇ ਉਹਨੂੰ ਕਹ ਵੀ ਸਾਹਬ ਨੇ ਆਖਿਆ ਵੀ ਚੱਕ ਕੇ ਲੈ ਜਾਵਾਂਗੇ ਤੈਨੂੰ ਠੀਕ ਹੈ ਜੀ ਆਹੀ ਸ਼ਬਦ ਵਰਤਣੇ ਜੇ ਮੈਂ ਆਖੀ ਠੀਕ ਹੈ ਸਰ ਇਹ ਥੋੜੋ ਗੱਲ ਹੈ ਯਾਰ ਖੱਜਲੋ ਕਰੀ ਜਾਂਦੇ ਉਹਨੂੰ ਗੇੜੇ ਮਾਰੀ ਜਾਂਦਾ ਤੇ ਉਹ ਆਉਂਦਾ ਨਹੀਂਗਾ ਹੁਣ ਰਾਜੂ ਨੂੰ ਭੇਜ ਦੋ ਰਾਜੂ ਰਾਜੂ ਨੂੰ ਭੇਜ ਦੋ ਮੇਰੇ ਕੋਲ ਰਾਜੂ ਸਸੇ ਕਾਜ ਨਾਲ ਸਾਚੀ ਕਾਲ ਸਾਚੀ ਕਾਲ ਸਾਚੀ ਕਾਲ ਪੁੱਤ 사ਚੀ ਕਾਲ ਬੱਚੇ ਨੂੰ ਵੀ ਲਈ ਫਿਰਦੇ ਉਠਾਣੇ ਹਾਂਜੀ ਵੀਰੇ ਤੁਸੀਂ ਸਾਚੀ ਕਾਲ ਅੱਛਾ ਆ ਜਾ ਬੈਠੋ ਕੋਈ ਬੈਠ ਜੇ ਬੈਠ ਜਾ ਬੈਠ ਹਲੋ ਬੇਟਾ ਕੀ ਨਾਮ ਹੈ ਇਕਮ ਇਕਮ ਛੋੜਾ ਨਾ ਯਾਰ ਜਿੰਨਾ ਛੋੜਾ ਮੁੰਡਾ ਉਹਨਾਂ 사ਣਾ ਨਾ ਹੈ ਪੜਦੇ ਹੋ ਕਿਹੜੀ ਕਲਾਸ ਚ ਪੰਜਵੀਂ ਪੰਜਵੀਂ ਚ ਵਧੀਆ ਨੰਬਰ ਆਉਂਦੇ ਹੁੰਦੇ ਆ ਹਾਂਜੀ ਡੈਡੀ ਕੜਦੇ ਹੁੰਦੇ ਕਿਨੇ ਕਈ ਵਾਰ ਕੋਟਦੰਦਿਆ ਕਿਹੜੀ ਗੱਲ ਤੋਂ ਕਈ ਵਾਰ ਮੈਂ ਸ਼ਾਰਤ ਕਰਨ ਲੱਗ ਪੈਂਦੀ ਸ਼ਾਰਤ ਕਰਨ ਲੱਗ ਪੈਂਦਾ ਹਨ ਕਿ ਫੋਨ ਤੇ ਗੇਮ ਖੇਡਦਾ ਹੁੰਦਾ ਹੈ ਗੇਮ ਖੇਡਦੇ ਤੋਂ ਰੋਕਦੇ ਫਿਰ ਤੈਨੂੰ ਨਾ ਬੇਟਾ ਫੋਨ ਜਿਆਦਾ ਫੋਨ ਵੇਖਦਾ ਹੈ ਕਿ ਥੋੜਾ ਵੇਖਦਾ ਹੁੰਦਾ ਹੁਣ ਤਾਂ ਥੋੜਾ ਦੇਰ ਪਹਿਲਾਂ ਜਿਆਦਾ ਦੇਖਦਾ ਸੀ ਗੇਮਾਂ ਖੇਡਦਾ ਹੁੰਦਾ ਨਾ ਬੇਟਾ ਅੱਖਾਂ ਖਰਾਬ ਹੋ ਜਾਂਦੀਆਂ ਫੋਨ ਬਹੁਤ ਘੱਟ ਦੇਖਣਾ ਜਦੋਂ ਕੰਮ ਜਿਹੇ ਤਰ੍ਹਾਂ ਫੋਨ ਤੇ ਇਤਰਾ ਲੈਪਟਾਪ ਤੇ ਤਰਾ ਕੰਪਿਊਟਰ ਤੇ ਕੰਮ ਹੈ ਨਾ ਕੋਈ ਸਕੂਲ ਦਾ બસ ਉਹਨਾ ਟਾਈਮ ਬੇਟਾ ਜੇ ਥੋੜਾ ਬੋਤਾ ਟਾਈਮ ਤਰਾ ਦਿਲ ਕਰਦਾ ਨਾ ਕੋਈ 10 ਮਿੰਟ ਦਾ ਇਹ ਤਾਂ ਗੱਲ ਬਹਿ ਵੀ ਕਹਿਣਾ ਪੁੱਤ ਤੈਨੂੰ ਜਿਆਦਾ ਫੋਨ ਨਹੀਂ ਦੇਖਣਾ ਪੁੱਤ ਨਿਗਾਹ ਖਰਾਬ ਹੋ ਜਾਂਦੀ ਹੈ ਇਹਦੀ ਇਹਦੀ ਤਰੰਗਾ ਹੁੰਦੀਆਂ ਬੇਟਾ ਉਹ ਇਫੈਕਟ ਕਰਦੀਆਂ ਨੁਕਸ ਪਾਉਂਦੀਆਂ ਬੇਟਾ ਠੀਕ ਹੈ ਬਹੁਤ ਘੱਟ ਦੇਖਣਾ ਫੋਨ ਸਿਆਣਾ ਬੱਚਾ ਬਣਨਾ ਠੀਕ ਹੈ ਫੇਰ ਡੈਡੀ ਸਹੀ ਕਹਿੰਦੇ ਜੇ ਤੈਨੂੰ ਫੋਨ ਤੋਂ ਰੋਕ ਦਿਆ ਤਾਂ ਸਾਰੀਆਂ ਗੱਲਾਂ ਸਾਰੀਆਂ ਨੋਟ ਕਰ ਲੈ ਨਹੀਂ ਸਿਆਣਾ ਬੱਚਾ ਕਰੂ ਬਣਨਾ ਹਾਂ ਕੀ ਰੌਲਾ ਥੋੜਾ ਹੁਣ ਨਿਬੜਿਆ ਨਹੀਂ ਨਹੀਂ ਜੀ ਨਿਬੜਿਆ ਜੀ ਸਾਡਾ ਹੀ ਇੱਕ ਮਿੰਟ ਬੇਟਾ ਲੈਣਾ ਕੋਈ ਜੋਸ਼ ਜਸ ਮੰਗਾ ਰਿਹਾ ਤੈਨੂੰ ਹਾਂ ਕੋਈ ਪੈਟ ਹੀ ਪੇਸਟ ਹੀ ਵੈਸੇ ਵੈਦਨਾ ਨਹੀਂ ਮੰਗਾਉਂਦਾ ਹੁੰਦਾ ਆਪਣੇ ਬੱਚਾ ਨੂੰ ਵੈਦਨਾ ਨਹੀਂ ਦਿੰਦਾ ਕਹਿੰਦਾ ਤੇ ਨਹੀਂ ਉਹ ਦੁਬਾਰਾ ਲੈਣਾ ਇੱਕ ਕੱਟੀ ਕਰਨਾ ਕੋਲਡ ਡਰਿੰਕ ਉਹ ਵੀ ਘੱਟ ਤੋ ਹੀ ਘੱਟ ਬਸ ਕਰੂਗਾ ਦੂਜੇ ਤੋਂ ਪਾਪਾ ਪੀ ਲੈਣਾ ਦੰਦੂਰ ਉਹ ਮੈਂ OK ਜਦੋਂ ਪਾਪਾ ਪੀਦੇ ਉਹ ਪੀ ਲੈਣਾ ਵੈਰੀ ਗੁੱਡ ਵੈਰੀ ਗੁੱਡ ਕਦੇ ਕਦੇ ਪੀਆ ਕਰੋ ਠੀਕ ਹੈ ਜ਼ਿਆਦਾ ਨਹੀਂ ਪੀਣਾ ਇਹ ਕੋ ਲਾਲ ਜਿਆ ਨਹੀਂ ਪੀਣਾ ਇੱਕ ਲਾਲ ਜੇ ਰੰਗਦਾ ਹੁੰਦਾ ਹਾਂ ਮੈਂ ਤੈਨੂੰ ਪੁੱਛਣਾ ਸੀ ਉਹ ਪਿੰਦਾ ਨਹੀਂ ਪਿੰਦਾ ਨਹੀਂ ਓਹ ਵੈਰੀ ਗੁੱਡ ਬਹੁਤ ਸਣਾ ਮੇਰੇ ਪਾਪਾ ਨੇ ਮਨਾ ਕਿ ਤੇ ਹੋਈ ਪਾਪਾ ਵੀ ਨਹੀਂ ਪਿੰਦੀ ਸਾਡੇ ਘਰ ਦੇ ਕੋਈ ਵੀ ਨਹੀਂ ਪੀ ਉਹ ਵੈਰੀ ਗੁੱਡ ਬੇਟਾ ਉਹ ਨਹੀਂ ਪੀਣੀ ਉਹ ਬਹੁਤ ਮਾੜੀ ਹੈ ਠੀਕ ਹੈ ਉਹ ਕੋਲਡ ਡਰਿੰਕ ਬਖਾਉਣ ਨੂੰ ਕੋਲਡ ਡਰਿੰਕ ਉਹ ਨਸ਼ਾ ਪੁੱਤ ਇਹ ਇੱਕ ਬਲੂ ਜੀ ਵੀ ਆਉਂਦੀ ਓਹ ਵੀ ਨਹੀਂ ਹਾਂ ਇੱਕ ਬਲੂ ਆਉਂਦੀ ਹੈ ਇੱਕ ਗੋਲਡਨ ਆਉਂਦੀ ਹੈ ਸਾਰਾ ਪਤਾ ਤੈਨੂੰ ਸਿਆਣਾ ਯਾਰ ਬੱਚਾ ਤੇਰਾ ਹਾਂਜੀ ਗੁੱਡ ਬੇਟਾ ਬਾਹਰਲਾ ਖਾਣਾ ਬਹੁਤ ਘੱਟ ਖਾਣਾ ਪੁੱਤ ਬਹੁਤ ਮਾੜੇ ਖਾਣੇ ਆ ਬਾਹਰ ਬਹੁਤ ਸੋਹਣੀ ਗੱਲ ਹੈ ਤੂੰ ਜਿਹੜੇ ਜਿਹੜੇ ਚੀਜ਼ਾਂ ਨਹੀਂ ਖਾਣੀਆਂ ਪੜੀਆਂ ਚਾਹੀਦੀਆਂ ਤੂੰ ਨਹੀਂ ਖਾਂਦਾ ਪੀਂਦਾ ਗੁੱਡ ਬੇਟਾ ਗੁੱਡ ਤੂੰ ਬੜੇਂਗਾ ਕੁਝ ਜ਼ਿੰਦਗੀ ਚ ਵੈਰੀ ਗੁੱਡ ਸਿਆਣਾ ਬੱਚਾ ਠੀਕ ਹੈ ਕੀ ਆ ਨਾ ਸੇਠ ਸੇਠ ਜੀ ਸਾਡਾ ਨਾ 40 50 ਸਾਲਾਂ ਦਾ ਹੀ ਤੋਂ ਇਹਦੇ ਨਾਲ 82 ਸਾਲ ਉਮਰ ਕਿੰਨੀ ਹੈ 38 ਸਾਲ ਦੀ 38 ਸਾਲ ਹਾਂ ਜੀ ਬਾਪੂ ਵਾਲੇ ਦੀ 82 ਸਾਲ ਦੇ ਦਾਦੇ ਵਾਲੇ ਦੀ ਇਨਾਂ ਦੇ ਗਾਂ ਦਾਦੇ ਦੀ ਯਾਰਤ ਹੁੰਦੀ ਸੀ ਫੇਰੇ ਦੇ ਬਾਪੂ ਦੀ ਹੋ ਗਈ ਪਿਓ ਦੀ ਪੀੜੀ ਦਰ ਪੀੜੀ ਤੁਰੇ ਹੋ ਗਏ ਪੀੜੀ ਦਰ ਪੀੜੀ ਅਸੀਂ ਤੀਜੀ ਪੀੜੀ ਹੋ ਗਈ ਅਸੀਂ ਇਹਦੇ ਤਾਂ ਯਾਰਤਾ ਅੱਛਾ ਤੁਹਾਡੇ ਦਾਦਾ ਜੀ ਤੋਂ ਲੈ ਹਾਂਜੀ ਚਲੋ ਸਮੇਂ ਚੰਗੇ ਸੀ ਉਹ ਹਾਂਜੀ ਕਿਤੇ ਬਾਪੂ ਵਰਗਿਆਂ ਨੇ ਪੈਸੇ ਲੈ ਆਉਣੇ ਤੇ ਗੁੱਠਾ ਲਾ ਦਿੰਦੇ ਸੀਗੇ ਪੈਸੇ ਲੈ ਆਉਣੇ ਗੁੱਠਾ ਲਾ ਆਉਂਦੇ ਸੀ ਕਿਤੇ ਹਿਸਾਬ ਨਹੀਂ ਲਿਆ ਸੀ ਕਿਤੇ ਕਿਤਾਬ ਨਹੀਂ ਕਰਿਆ ਸੀ ਸਾਡੀ 7-8 ਕਿੱਲੇ ਵਾਣ ਸਾਡਾ ਆਉਂਦਾ ਹੈ 15-20 ਕਿੱਲੇ ਕਿਤੇ 30 ਕਿੱਲੇ ਵੀ ਹੋ ਜਾਂਦੇ ਠੇਕੇ ਤੇ ਕਿਤੇ 40 ਵੀ ਹੋ ਜਾਂਦੇ ਆ ਐ ਅਸੀਂ ਵਾਈ ਕਰਦੇ ਜੀ ਪਹਿਲਾਂ ਤੋਂ ਵਾਈ ਕਰਦੇ ਹੁਣ ਤੁਹਾਡੀ ਐਪਲੀਕੇਸ਼ਨ ਚ 25-26 ਕਿੱਲੇ ਲਿਖਿਆ ਪਿਛਲੇ ਹਾਂ ਐ ਕਿ 25 ਕਿੱਲੇ ਵਾਣ ਸਾਡੇ ਕੋਲ ਠੇਕੇ ਤੇ ਜੀ 25 ਠੇਕੇ ਤੇ ਆ ਹਾਂਜੀ ਹਾਂਜੀ ਤੇ 7-8 ਥੋੜਾ ਆਉਂਦਾ 7-8 ਕਿੱਲੇ ਆਉਂਦਾ ਜੀ ਅੱਛਾ ਬਾਕੀ 33 ਕਿੱਲੇ ਵਾਣ ਬੰਦ ਹੈ ਬਾਕੀ 33 ਕਿੱਲੇ ਠੀਕ ਹਾਂਜੀ ਮੈਨੂੰ 25-26 ਦਾ ਭਿਲੇਖਾ ਸੀਗਾ ਅੱਛਾ ਠੀਕ ਹੈ ਤੇ ਕੀ ਆਦਾ ਹੁਣ ਕੀ ਰੌਲਾ ਕਿੰਨੇ ਰੌਲਾ ਕਿੰਨੇ ਪੈਸੇ ਆ ਰੌਲਾ ਹੀ ਹੁਣ ਅਸੀਂ ਤਾਂ ਕਣਕ ਦਾ ਵੀ ਪਿਛਲੀ ਦਾ ਹਿਸਾਬ ਨਹੀਂ ਕਰਾਂਗੇ ਹੁਣ ਤਾਂ ਝੋਨਾ ਲਈ ਜਾਂਦੇ ਲੋਕ ਝੋਨਾ ਲਈ ਜਾਂਦੇ ਸਾਨੂੰ ਪੈਸਿਆਂ ਦੀ ਲੋੜ ਆ ਇਹ ਮੇਰੇ ਨਾਲ ਲੜ ਪੈਂਦੀ ਆ ਹੁਣ ਲੈਣੇ ਤਾਂ ਅਸੀਂ ਸਾਡਾ ਤਾਂ ਬਾੜਤੀ ਹੀ ਆਈ ਇਹਦੇ ਤੋਂ ਹੀ ਲੈਣੀ ਆ ਅਸੀਂ ਅਸੀਂ ਹੋਰ ਕਿੱਥੇ ਜਾਈਏ ਹੂੰ ਇਹਨੂੰ ਹੁਣ ਜਿਹਨੂੰ ਕਿਹਾ ਵੀ ਪੈਸੇ ਦੇ ਦੇ ਕਹਿੰਦਾ ਇਹ ਨੂੰ ਮੈਂ ਕਿਹਾ ਨਾ ਇਹ ਹੁਣ ਬੇਟਾ ਵੀ ਇਸ ਹਿਸਾਬ ਪਤਾਵ ਰੱਖਣ ਲੱਗ ਗਿਆ ਬੜਾ ਮੋਟਾ ਵੀ ਡੇਢੀ ਆਪਾਂ ਵੀ ਹਿਸਾਬ ਕਰੀਏ ਯਾਰ ਸਿਆਣਾ ਬੱਚਾ ਬੱਚਾ ਸਿਆਣਾ ਤੇ ਇਹ ਵੀ ਹੁਣ ਪਹਿਲਾਂ ਤਾਂ ਇਹਨੇ ਕਿਤੇ ਹਿਸਾਬ ਨਹੀਂ ਲਿਆ ਸੀ ਮੇਰੇ ਘਰ ਵਾਲੇ ਹੁਣ ਇਹ ਕਹਿੰਦੀ ਵੀ ਆਪਾਂ ਵੀ ਕਿੰਨਾ ਚਿਰ ਹੋ ਗਿਆ ਕਿਤੇ ਹਿਸਾਬ ਨਹੀਂ ਕਰਿਆ ਅਰਤੀ ਕੇ ਦਾ ਤੇ ਆਪਾਂ ਹਿਸਾਬ ਤਾਂ ਕਰੀਏ ਇਹਨੂੰ ਹੁਣ ਸਾਡਾ 6 ਮਹੀਨੇ ਹੋ ਗਏ ਸਾਲ ਹੋ ਗਿਆ ਵੀ ਸਾਡਾ ਹਿਸਾਬ ਮळा ਕੋਈ ਨਹੀਂ ਤੁਹਾਡੇ ਸਿਰ ਪੈਸੇ ਟੁੱਟਦੇ ਹੀ ਆ ਮਾੜੇ ਲੱਖ ਟੁੱਟਦੇ ਹੀ ਆ ਐਂ ਹੀ ਜਾਈ ਜਾਂਦਾ ਜੀ ਮੈਨੂੰ ਤਾਂ 20 25 ਸਾਲ ਹੋ ਗਏ ਸਾਡੇ ਸਿਹਰੀ ਦੁਰੇ ਆਉਂਦੇ ਜੀ ਕਲਾੜਤੀਆਂ ਨਾਲ ਇੱਕ ਲਿੰਮਟ ਲੁੰਟ ਵੀ ਹੋ ਗਈ ਲੈਂਟ ਵੀ ਕਮਾਉਣੇ ਹੁੰਦੇ ਆਂ ਹੀ ਲੈ ਕੇ ਲਿਮ ਕਮਾਉਣੇ ਹੁੰਦੇ ਆ ਮੋੜ ਦਿੰਦੇ ਨਹੀਂ ਉਹ ਤਾਂ ਹੈ ਤਾਂ ਕਮਾਉਣੀ ਆ ਮੋੜ ਕੇ ਤਾਂ ਜਾਂਦੀਆਂ ਨਹੀਂ ਗੀਆਂ ਉਹ ਤਾਂ ਮੈਂ ਸਮਝਦਾ ਹਾਂ ਉਸ ਗੱਲ ਨੂੰ ਹਾਂ ਜੀ ਸਰ ਤੇ ਇਹਨੂੰ ਹੁਣ ਅਸੀਂ ਆਖਿਆ ਇੱਕ ਡੀਆਪੀ ਲੈਣੀ ਆ ਜੂਰੀਆ ਲੈਣੀ ਆ ਜਿੰਕ ਚੱਕਣੀ ਆ ਕਈ ਸਪਰੇਆਂ ਚੱਕੜੀਆਂ ਹੋਣੇ ਝੋਨਾ ਲਾਉਣਾ ਜੀ ਪਾਉਣੀ ਆ ਹੁਣ ਲੇਬਰ ਨੇ ਵੀ ਲੈਣੇ ਤੇ ਲੇਬਰ ਨੇ ਵੀ ਲੈਣੇ ਆ ਤੇ ਹੁਣ ਉਹ ਨਿਆਂ ਹੀ ਨਹੀਂ ਦਿੰਦਾ ਹਣੋਂ ਪੈਸਾਂ ਤੇ ਜਵਾਬ ਦਿੰਦਾ ਪਿੱਛੇ ਹੀ ਹਣੇ ਜਦੋਂ ਵੀ ਵੀਰੇ ਜਾਣੇ ਆ ਜੇ ਜੇ ਅਸੀਂ ਕਹਿੰਦੇ ਹਾਂ ਸਾਹ ਪੜਾ ਸਰ ਪੈਸੇ ਟੁੱਟਦੇ ਆ ਤੁਹਾਡੇ ਸਰ ਪੈਸੇ ਟੁੱਟਦੇ ਆ ਹੁਣ 20 20 ਬੰਦਿਆਂ ਦੀਆਂ ਰੋਟੀਆਂ ਪਕਾ ਕੇ ਭੇਜਦੇ ਆ ਠੀਕ ਹੈ ਨਾ ਤੁਹਾਨੂੰ ਵੀ ਪਤਾ ਚਾਹ ਪਾਣੀ ਦੇ ਵਿੱਚ ਵੀ ਖਰਚਾ ਹੁੰਦਾ ਰੋਟੀ ਪਾਣੀ ਦੇ ਵਿੱਚ ਵੀ ਇੰਨਾ ਹੁਣ ਸਾਰੇ ਕੁਮਾਰੀ ਉਹਨਾਂ ਨੂੰ ਦੇ ਕੇ ਸਾਡੇ ਬੱਲੇ ਤਾਂ ਕੁਝ ਨਹੀਂ ਰਹਿਣਾ ਹੁੰਦਾ ਜਦੋਂ ਵੀ ਜਾਣੇ ਆ ਉਹਨਾਂ ਕੋਲ ਇੱਕੋ ਹੀ ਜਵਾਬ ਆ ਤੁਹਾਡੇ ਸਰ ਪੈਸੇ ਟੁੱਟਦੇ ਆ ਤੁਹਾਡੇ ਸਰ ਪੈਸੇ ਟੁੱਟਦੇ ਆ ਬਸ ਉਹ ਹੀ ਖੁਸ਼ ਕਹਿੰਦੇ ਰਹਿੰਦੇ ਕਣਕ ਦਾ ਸਾਹਿਬ ਕੀਤਾ ਹੀ ਨਹੀਂ ਹਲੇ ਤੱਕ ਕੀਤਾ ਹੀ ਨਹੀਂ ਹਜੇ ਤੱਕ ਨਹੀਂ ਕੀਤਾ ਠੇਕੇ ਦਾ ਕੀ ਉਥੋਂ ਉਹ ਬਾਣ ਚ ਵੜਨ ਦੇਤਾ ਹੁਣੇ 6 ਮਹੀਨੇ ਤੱਕ ਇਹਨਾਂ ਦੇ ਤੇ ਵਾਲਾ ਮੇਰਾ ਹੀ ਲੱਖ ਰੁਪਈਆ ਉਹਨੂੰ ਸਾਈ ਦਿੱਤੀ ਵੀ ਆ ਠੇਕੇ ਵਾਲੇ ਨੂੰ ਅੱਛਾ ਬਾਣ ਹੋਣ ਤੇ ਝੋਨਾ ਲਾਉਣ ਤੇ ਹੁਣ ਉਹ ਮੇਰਾ 8 ਲੱਖ ਵੀ ਖਰਾਬ ਹੁੰਦਾ ਜੇ ਮੈਂ ਉਹਨੂੰ ਠੇਕਾ ਨਹੀਂ ਦਿੰਦਾ ਵੀ ਉਹ ਤਾਂ ਇਹ ਤਾਂ ਉਹ ਤਾਂ ਵਿਹਾਰੀ ਗੱਲ ਐ ਰੱਜੂ ਹਾਂਜੀ ਵੀ ਦੇਖੋ ਠੇਕੇ ਵਾਲੇ ਨੂੰ ਤਾਂ ਜੇਕਰ ਨੂੰ ਪਤਾ ਜੇ ਪੈਸੇ ਚਾਹੀਦੇ ਆ ਜੇ ਜ਼ਮੀਨ ਤੋਂ ਉਹਨੂੰ ਦੇਣੀ ਆ ਤਾਂ ਇਹ ਤਾਂ ਹੁਣ ਰੂਲ ਹੀ ਆਪਣਾ ਬੁੱਢ ਕਦੀਮ ਤੋਂ ਆਪਣੇ ਬਾਬੇ ਦਾਦਿਆਂ ਤੋਂ ਲੈ ਕੇ ਆ ਵੀ 6 ਮਹੀਨਿਆਂ ਦਾ ਠੇਕਾ ਦੇ ਦੇ ਤੇ ਹਾਂਜੀ ਇਹਨਾਂ ਨੇ ਯਕੀਨ ਕੀਤਾ ਉਲਟਾ ਇਹ ਸਾਨੂੰ ਹੁਣ ਖਰਾਬ ਕਰਤੇ ਆ ਕਰਾ ਕਰਨ ਨਹੀਂ ਹੋਇਆ ਵੀਰੇ ਜਦੋਂ ਵੀ ਜਾਣੇ ਆ ਜਵਾਬ ਤੁਹਾਡੇ ਸਰ ਪੈਸੇ ਟੁੱਟਦੇ ਆ ਹਿਸਾਬ ਕਰ ਦੋ ਹਿਸਾਬ ਕਰਨ ਨੂੰ ਕੀ ਕਹਿੰਦਾ ਤੁਸੀਂ ਕਰਦਾ ਹੀ ਨਹੀਂ ਕਰਦਾ ਹੀ ਨਹੀਂ ਉਹ ਹਿਸਾਬ ਤੁਸੀਂ ਕੋਈ ਬੰਦੇ ਮੋਤਵਾਰ ਵਰਤ ਕਹਿੰਦੇ ਵੇਖੇ ਹੁਣ ਅਸੀਂ ਮੋਤਵਾਰ ਬੰਦਿਆਂ ਨੂੰ ਕਿਹਾ ਸੀਗਾ ਜੀ ਫਿਰ ਉਹ ਗੱਲ ਜੀ ਬਣੀ ਨਹੀਂ ਫਿਰ ਹਾਰ ਕੇ ਹੀ ਇਹ ਤਾਂ ਤੁਹਾਡੇ ਕੋਲ ਆਏ ਆ ਸਾਡੀ ਯੂਨੀਵਰਸਿਟੀ ਆਪੇ ਕੋਈ ਨਹੀਂ ਤੇ ਮੈਂ ਵੀ ਇਨਸਾਨ ਹੀ ਆ ਮੈਂ ਭਗਵਾਨ ਨਹੀਂ ਹੱਥ ਬੰਨਣ ਦੀ ਲੋੜ ਨਹੀਂ ਕੋਈ ਗੱਲ ਨਹੀਂ ਨਵੇਂੜ ਵਾਸਤੇ ਬੈਠੇ ਮੈਂ ਤਾਂ ਤੁਸੀਂ ਗੱਲ ਕਰੋ ਇੱਕ ਵਾਰੀ ਅਸੀਂ ਸਾਨੂੰ ਤਾਂ ਉਹ ਵਾਪਸ ਹੀ ਮੋੜ ਦਿੰਦੇ ਆ ਮੈਂ ਬੋਲ ਰਿਹਾ ਸੀ ਕਿ ਕਿਸੇ ਨਾਲ ਹੋਰਾਟ ਕਰਨ ਜੋਗਿਆ ਨਹੀਂ ਮੈਂ ਸਾਡੇ ਥਾਣੇ ਸਾਡੇ ਥਾਣੇਦਾਰ ਤੇ ਹੈਰਾਨ ਆ ਵੀ ਪਿਛਲੇ ਮੇਰੇ ਖਾਲ 10 ਤੋਂ ਵੱਧ ਦਿਨ ਹੋ ਗਏ 12 15 ਦਿਨ ਹੋ ਗਏ ਤੁਹਾਡੇ ਅਪਲੀਕੇਸ਼ਨ ਹਾਂ ਜੀ ਹਾਂ ਜੀ ਕਿ ਉਹਨੇ ਅਜੇ ਤੱਕ ਨਵੇੜਿਆ ਨਹੀਂ ਆਉਣਾ ਕਿ ਕਹਿੰਦਾ ਮੇਰੇ ਹੱਥ ਖੜੇ ਆ ਮੈਂ ਕਿ ਐ ਘਰੇ ਕੋਈ ਹਨੀ ਸੀ ਉਹ ਬੇਡੇ ਨੂੰ ਵੀ ਨਾਲ ਲੈ ਕੇ ਆਇਆ ਅਸੀਂ ਖੱਜਲ ਖਵਾਰ ਹੁੰਨੇ ਆ ਨਾ ਦੱਸੋ ਜਵਾਗਰੂ ਵੀ ਨਾਲ ਲੈ ਕੇ ਆਇਆ ਥੱਕ ਹਾਰ ਕੇ ਜਦੋਂ ਕੋਈ ਨਿਆਂ ਹੀ ਨਹੀਂ ਦਿੰਦਾ ਉਹ ਪਰਮਜੀਤ ਥਾਣੇਦਾਰ ਆਇਆ ਛੇੜ ਕੇ ਨਹੀਂ ਆਇਆ ਛੇੜ ਆ ਗਿਆ ਜੀ ਫੇ ਜਾਨੇਗਾ ਕਿ ਚਾਹ ਚ ਪੀਉਣ ਲੱਗ ਪੈਨ ਆ ਆਈ ਜਾਂਦੇ ਜੀ ਥੋੜੀ ਹੁੰਦੀ ਆ ਤੇ ਵੀ ਜਿਹੜਾ ਪੈਸੇ ਵਾਲਾ ਬੰਦਾ ਨੂੰ ਚਾਹਾਂ ਚ ਪਹਿਲਾਂ ਪੁੱਛਣ ਲੱਗ ਪੈਂਦੇ ਨਹੀਂ ਜਨਾਬ ਆ ਵੀ ਆਈ ਜਾਂਦੇ ਜੀ ਆਓ ਜੀ ਸਿਰ ਸਾਹਿਬ ਬਸੀਓ ਜੀ ਸਭ ਸੇ ਕਾਲ ਸਿਰ ਜੀ ਕਿਵੇਂ ਹੋ ਬਹੁਤ ਵਧੀਆ ਜੀ ਤੁਸੀਂ ਅਲਝਾਈ ਬੈਠੇ ਹੋ ਕਿ ਅਲਝਾਈ ਬੈਠੇ ਉਹ ਦਿਨ ਬਾਰੇ ਕੋਈ ਨਹੀਂ ਹੈਗੀ ਜੀ ਉਹ ਦਿਨ ਬਾਰੇ ਗੱਲ ਨਹੀਂ ਹੋਣੀ ਨਹੀਂ ਉਹਨਾਂ ਸਾਹ ਹੌਂਦੇ ਦੀ ਵਰਕ ਆ ਉਹਨਾਂ ਦਾ ਨਹੀਂ ਸਿਰ ਜੀ ਦੇਖੋ ਅਸਲ ਦੇ ਵਿੱਚ ਮੈਨੂੰ ਨਹੀਂ ਪਤਾ ਤੁਹਾਡਾ ਦੋਨੇ ਚੀਜ਼ਾਂ ਹੁੰਦੀਆਂ ਹਾਂਜੀ ਇੱਥੇ ਆਰਤੀਆ ਵੀ ਬਹੁਤ ਬੇਈਮਾਨ ਬੈਠੀ ਹੈ ਬਿਲਕੁਲ ਬਿਲਕੁਲ ਜਿਹੜੇ ਜ਼ਿਮੀਦਾਰਾਂ ਦਾ ਜਿਹੜਾ ਇੱਕ ਵਾਰੀ ਫਸਲਾਂ ਵੇਚੀਆਂ ਤੇ ਕਰੋੜਾਂ ਰੁਪਏ ਮੁੱਕਰ ਗਏ ਬਿਲਕੁਲ ਭੱਜ ਗਏ ਲੈ ਕੇ ਭੱਜ ਗਏ ਹੋਰ ਥਾਂਵਾਂ ਤੇ ਕਾਰੋਬਾਰ ਕਰਦੇ ਇੱਥੇ ਦੇ ਜ਼ਿਮੀਦਾਰ ਵੀ ਜਿਵੇਂ ਜ਼ਿਮੀਦਾਰ ਵੀ ਬੈਠੇ ਆ ਜਿਨ੍ਹਾਂ ਨੇ ਜਿਹੜਾ ਸੀਗਾ ਵੀ ਇਹ ਕਹਤਾ ਆਰਤੀਆ ਨੂੰ ਕਰ ਲਈ ਜੋ ਕਰਨਾ 50 ਲੱਖ ਲੈ ਕੇ ਵਿਆਹ ਤੇ 20 ਲੱਖ ਰੁਪਏ ਲੈ ਗਏ ਮੈਂ ਕਹਿੰਦਾ ਜੀ ਦੇਖੋ ਤਾੜੀ ਨੋਨਾ ਹੱਥਾਂ ਨਾਲ ਬਾਈ ਠੀਕ ਹੈ ਇੱਥੇ ਮੈਂ ਤੁਹਾਨੂੰ ਗਲਤ ਨਹੀਂ ਕਹਿੰਦਾ ਇਹਨੂੰ ਸਹੀ ਨਹੀਂ ਕਹਿੰਦਾ ਇਹਨੂੰ ਗਲਤ ਨਹੀਂ ਕਹਿੰਦਾ ਤੁਹਾਨੂੰ ਸਹੀ ਨਹੀਂ ਕਹਿੰਦਾ ਮੇ ਛੋਟਾ ਮਾਮਲਾ ਜਿਹੜਾ ਨਾ ਵੀ ਜੇ ਤੁਸੀਂ ਆਪਸ ਵਿੱਚ ਇਹ ਕਹਿੰਦਾ 40 ਸਾਲ ਤੋਂ ਵੱਧੋਗੇ ਸਾਡੀ ਆੜਤ ਨੂੰ ਬਿਲਕੁਲ ਇਹਨਾਂ ਤੇ ਬਿਊਰੋਗ ਸਾਡੇ ਕੋਲ ਆਉਂਦੇ ਰੇ ਜੀ ਪਹਿਲਾਂ ਜਦ ਦੀ ਇਹਨਾਂ ਦੀ ਆੜਤ ਸਾਡੇ ਕੋਲ ਹੀ ਅੱਛਾ ਉਹ ਵੀ ਗੱਲ ਕਿ ਤੇ ਅੱਜ ਤੱਕ ਨਹੀਂ ਜਦੋਂ ਬਾਬੇ ਦਾਦਿਆਂ ਤੋਂ ਤੋਰੇ ਆਉਂਦੇ ਆ 40 ਸਾਲ ਤੋਂ ਪੁਰਾਣੀ ਆੜਤ ਹੋ ਗਈ ਵੱਧ ਇਹਨਾਂ ਨਾਲ ਤੁਹਾਡੀ ਹਾਂ ਜੀ ਤੇ ਫਿਰ ਹੁਣ ਰੌਲਾ ਥਾਣੇ ਕੋਲ ਪਹੁੰਚ ਗਿਆ ਮੈਂ ਤਾਂ ਆਪ ਹਾਰਾਣਾ ਜੀ ਮੈਨੂੰ ਤਾਂ ਆਪ ਹਾਰਾ ਨਹੀਂ ਹੋਈ ਹੁੰਦੀ ਵੀ ਇਹਨਾਂ ਦੀ ਮੇਰਾ ਤਾਂ ਕੋਈ ਗੱਲਬਾਤ ਹੈ ਹੀ ਨਹੀਂ ਮੈਂ ਤਾਂ ਹਸਾਬ ਦਾ ਇਹਨਾਂ ਨੂੰ ਹਸਾਬ ਬਣਾ ਕੇ ਦਿੱਤਾ ਹੋਇਆ ਹੈਗਾ ਹੁਣ ਇਹ ਕਹਿੰਦੇ ਹਿਸਾਬ 'ਚ ਫਰ ਮੇਰੇ ਕੋਲ ਤਾਂ ਮਸਲ ਮੇਰੇ ਤਾਂ ਮੇਰੇ ਤਾਂ ਹਵਾ ਹੀ ਤਾਂ ਹੀ ਨਿਆਜ ਚੇਤੇ ਹੋਈ ਠਾਣਾ ਜਾਵੋੜਨਗੇ ਪਰਮਜੀਤ ਹਾਂ ਸਰ ਆ ਜਾ ਬੈਠ ਜਾ ਮੈਂ ਤੁਹਾਨੂੰ ਪੁੱਛਣੀ ਆ ਸਾਰੀ ਗੱਲਬਾਤ ਪਹਿਲਾਂ ਮੈਂ ਤੈਨੂੰ ਵੇਖਾਂ ਵੀ ਤੂੰ ਕਿੰਨੇ ਵੇੜਿਆਂ ਨਾਲ ਹੁਣ ਤੱਕ 10 ਤੋਂ 15 ਦਿਨ ਹੋ ਗਏ ਹਾਂ ਸਰ ਇਹਨਾਂ ਦੀ ਅਪਲੀਕੇਸ਼ਨ ਆਈ ਹਾਂਜੀ ਹਾਂਜੀ ਕਿੰਨੀ ਵਾਰੀ ਬੁਲਾਇਆ ਹੁਣ ਤੱਕ ਇਹ ਇਹਨਾਂ ਨੂੰ ਤਿੰਨ ਵਾਰ ਬੁਲਾਇਆ ਜੀ ਅਸੀਂ ਤਾਂ ਇਹਨਾਂ ਨੂੰ ਤਿੰਨ ਵਾਰ ਬੁਲਾਇਆ ਹਾਂਜੀ ਤੇ ਇਹਨਾਂ ਨੂੰ ਬੁਲਾਇਆ ਸੀ ਸੀ ਡਿਟਕ ਵਾਰੀ ਆਇਆ ਜੀ ਇਹਨਾਂ ਨੂੰ ਇੰਨੇ ਵਾਰੀ ਫੋਨ ਕੀਤਾ ਇਹਨਾਂ ਨੂੰ ਫੋਨ ਕਰਦਾ ਹੁੰਦਾ ਸੀ ਮੈਂ ਸਰ ਜੀ ਕਿਉਂ ਨਹੀਂ ਆਏ ਤੁਸੀਂ ਮੇਰੇ ਕੋਲ ਆਇਆ ਪਤਾ ਕੀ ਗੱਲ ਹੈ ਦੇਖੋ ਇੱਕ ਪਿੰਡ ਦੇ ਆਰਥ ਹੁੰਦੀ ਸਾਡੇ ਕੋਲ ਹੋਰ ਵੀ ਦੇਖੋ ਬਦੇ ਵਿਧਾਰੇ ਬੈਠੇ ਹੁੰਦੇ ਆ ਉਹ ਇੱਕ ਦੋ ਵਾਰੀ ਮੈਂ ਇੱਕ ਵਾਰੀ ਮੈਂ ਬਾਹਰ ਸੀਗਾ ਜਦ ਇਹਨਾਂ ਦਾ ਫੋਨ ਆਇਆਗਾ ਇੱਕ ਵਾਰੀ ਮੇਰੇ ਕੋਲ ਐ ਤਾਂ ਦੇਖੋ ਮੇਰੀ ਮੇਰਾ ਰਿਕਾਰਡ ਚੈੱਕ ਕਰ ਲਓ ਤੁਸੀਂ ਜਿਹੜੇ ਥਾਣੇ ਮੈਂ ਹੁੰਨਾ ਨਾ ਮੈਂ ਆਪਦੇ ਮੁਲਾਜ਼ਮ ਨੂੰ ਭਾਈਓ ਹੋਵੇ ਹਾਂਜੀ ਮੁਨਸ਼ੀ ਹੋਵੇ ਜਿਹਦੀ ਡਿਊਟੀ ਹੈ ਨਾ ਕਿਸੇ ਨੂੰ ਬੁਲਾਉਣ ਦੀ ਮੈਂ ਸਖਤ ਹਦਾਇਤਾਂ ਕੀਤੀਆਂ ਹੁੰਦੀਆਂ ਵੀ ਕਿਸੇ ਵੀ ਪਰਸਨ ਨੂੰ ਤੁਸੀਂ ਅਰਜੈਂਟ ਨਹੀਂ ਕਹੋਗੇ ਵੀ ਹੁਣੇ ਆ ਜਾ ਬਿਲਕੁਲ ਬਿਲਕੁਲ ਅੱਜ ਤੁਹਾਨੂੰ ਤਾਂ ਆਖਿਆ ਹਾਂਜੀ ਮੈਂ ਇਹਨੂੰ ਕਿਹਾ ਸੀ ਕਿ ਹੁਣੇ ਬੁਲਾਓ ਹਾਂਜੀ ਕਿਉਂ ਆਖਿਆ ਕਿਉਂਕਿ ਇਹਨੇ ਮੈਨੂੰ ਕਿਹਾ ਵੀ ਮੈਂ ਤਿੰਨ ਚਾਰ ਵਾਰ ਹੀ ਬੁਲਾਇਆ ਹੈ ਹਾਂ ਵੀ ਹੋ ਤੁਸੀਂ ਅੱਜ ਫੋਨ ਕੀਤਾ ਅੱਜ ਮੈਂ ਲੋ ਲੋ ਨਹੀਂ ਅੱਜ ਅੱਜ ਫੋਨ ਤੁਹਾਨੂੰ ਸਖਤ ਗਿਆ ਮੈਨੂੰ ਉਹ ਵੀ ਪਤਾ ਹੈ ਨਾ ਅੱਜ ਫੋਨ ਸਖਤ ਵੀ ਗਿਆ ਤੁਹਾਨੂੰ ਸਖਤ ਹੀ ਗਿਆ ਨਾ ਫੋਨ ਅੱਜ ਇਹਨੇ ਤੁਹਾਨੂੰ ਸ਼ਬਦ ਵਰਤੇ ਹੋਣਗੇ ਜਿਹੜੇ ਮੈਂ ਇਹਨੂੰ ਆਖਿਆ ਸੀਗਾ ਮੇਰੀ ਗੱਲ ਦਾ ਗੁੱਸਾ ਨਾ ਕਰੋ ਦੇਖੋ ਮੇਰੇ ਕਿਸੇ ਤਿਆਜ ਨਾ ਵੀ ਐਸਐਸਓ ਸਾਹਿਬ ਨੇ ਬੁਲਾਇਆ ਜੀ ਮੈਂ ਨਹੀਂ ਬੁਲਾ ਲੋਕਾਂ ਦੇ ਵੀ ਨਿਬੜਦੇ ਨਹੀਂ ਲਮਕਦੇ ਐ ਖੱਜਲ ਹੁੰਨੇ ਐ ਮੈਂ 6 ਦਿਨ ਬੇੜ ਕੇ ਰਾਜੀ ਹੁਣਾਂ ਤੇ ਆਪਦੇ ਥਾਣੇ ਮੈਂ ਆਖਿਆ ਹੁੰਦਾ ਵੀ ਕਿਸੇ ਨੂੰ ਵੀ ਆਏ ਨਹੀਂ ਤੁਸੀਂ ਕਲਾੜੀ ਚ ਬਾਣੀ ਦੇਣੀ ਵੀ 6 ਦਿਤੀ ਆ ਜਾ ਜੇ ਕੋਈ ਐਮਰਜੈਂਸੀ ਨਾ ਹੋਵੇ ਹੁਣ ਜਦੋਂ ਇਹਨੂੰ 15 ਦਿਨ ਹੋ ਗਏ ਲਮਕਦੇ ਫਿਰਦੇ ਹਾਂਜੀ ਹਾਂਜੀ ਤਿੰਨ ਵਾਰੀ ਸੱਦਿਆ ਕੇ ਚਾਰ ਵਾਰੀ ਸੱਦਿਆ ਉਹ ਹਰ ਇੱਕ ਵਾਰੀ ਆਉਂਦਾ ਹਾਂਜੀ ਥੋੜੀ ਤਿੰਨ ਚਾਰ ਵਾਰੀਆਂ ਚ ਹਾਜ਼ਰੀ ਇੱਕ ਵਾਰੀ ਹਾਂਜੀ ਹਾਂਜੀ ਫਿਰ ਉੱਥੋਂ ਲੱਗਣ ਲੱਗ ਪੈਂਦਾ ਨਾ ਸਾਡਾ ਤਾਂ ਦਿਮਾਗ ਆਪਣੇ ਆਪ ਹੀ ਉਧਰ ਚਲਾ ਜਾਂਦਾ ਫਿਰ ਦਾਲ ਚ ਕਾਲਾ ਥੋੜੇ ਚਨਾਵੇਂ ਮੈਂ ਤੁਸੀਂ ਸਮਝਦਾ ਹਾਂ ਪਰ ਮੈਂ ਸਮਝਦਾ ਇਸ ਗੱਲ ਨੂੰ ਤੁਸੀਂ ਦੂਸਰੇ ਪਾਸੇ ਲਈ ਜਾਂਦੇ ਹੋ ਗੱਲ ਨੂੰ ਪਰ ਮੈਂ ਦੇਖੋ ਸਾਡਾ ਸ਼ਡਿਊਲ ਬਹੁਤ ਬਿਜ਼ੀ ਹੈ ਜੀ ਫਿਰ ਉਦੋਂ ਮੈਂ ਜਦੋਂ ਪਹਿਲਾਂ ਇੱਕ ਵਾਰੀ ਉਹਨੇ ਫੋਨ ਲਾਇਆ ਉਦੋਂ ਮੈਂ ਬਾਹਰ ਸੀਗਾ ਦੂਜੀ ਵਾਰ ਫੋਨ ਆਇਆ ਉਦੋਂ ਮੈਂ ਮਿਲ ਪਿਆ ਸੀ ਨੂੰ ਲਾ ਕੇ ਫਿਰ ਤੀਜੀ ਵਾਰ ਉਦੋਂ ਮੇਰੇ ਕੋਲ ਬੰਦੇ-ਮੁੰਦੇ ਬਹੁਤ ਆਏ ਸੀਗੇ ਪਿੰਡੋਂ ਬੜਾ ਸ਼ਡਿਊਲ ਬਿਜ਼ੀ ਹੈ ਤੁਸੀਂ ਆਪਦਾ ਸ਼ਡਿਊਲ ਦੇਖ ਲਿਆ ਹਾਂਜੀ ਉਹਦਾ ਹੁਣ ਤੱਕ ਤੁਸੀਂ ਕਣਕ ਦਾ ਹਿਸਾਬ ਨਹੀਂ ਕੀਤਾ ਹਾਂਜੀ ਫਿਰ ਤੁਸੀਂ ਇਹ ਦੇਖੋ ਵੀ 7-8 ਕਿੱਲੇ ਉਹਦੀ ਆਪਦੀ ਹੈ ਹਾਂਜੀ 15 20 25 ਪਤਾ ਨਹੀਂ ਕਿੰਨੇ ਕਿੱਲੇ ਉਹ ਠੇਕੇ ਤੇ ਵੋਂਦਾ ਹਾਂਜੀ ਤੁ ਵੀ ਜਿਹੜਾ ਠੇਕੇ ਤੇ ਦੇਣ ਵਾਲਾ ਜ਼ਿੰਮੇਦਾਰ ਹੈ ਨਾ ਜਾਂ ਮਾਲਕ ਹੈ ਕੋਈ ਵੀ ਹਾਂਜੀ ਉਹ ਬੰਦਾ ਜਿੰਨਾ ਚਿਰ 6 ਮਹੀਨਿਆਂ ਦਾ ਠੇਕਾ ਨਹੀਂ ਜਾਂਦਾ ਹਾਂਜੀ ਉਹ ਨਹੀਂ ਨਾ ਪੈਲੇ ਚ ਵੜਨ ਦਿੰਦਾ ਨਹੀਂ ਵੜਨ ਦਿੰਦਾ ਠੀਕ ਹੈ ਹੁਣ ਉਹ ਕਹਿੰਦਾ ਮੇਰਾ ਤਾਂ ਸਾਰਾ ਹੁਣ ਝੋਨਾ ਲਾਉਣ ਦੀ ਤਿਆਰੀ ਹੈ ਮੇਰੀ ਤਾਂ ਹਾਂਜੀ ਤੇ ਠੇਕੇਦਾਰ ਨੂੰ ਇਹ ਗੱਲ ਆਖੀ ਸੀ ਠੇਕੇ ਵਾਲੇ ਨੂੰ ਮਾਲਕ ਨੂੰ ਹਾਂਜੀ ਵੀ ਬਾਈ ਤੈਨੂੰ ਪੈਸੇ ਦੇ ਕੇ ਫਿਰ ਜਿਹੜਾ ਵਾਣ ਦੇ ਵਿੱਚ ਅਸੀਂ ਝੋਨਾ ਲਾਉਣ ਵਾਸਤੇ ਬੁਲਾਉਂਗੇ ਹਾਂਜੀ ਹੁਣ ਇਹਨਾਂ ਦਾ ਵੀ ਕੋਈ ਮੈਨੂੰ ਨਹੀਂ ਪਤਾ ਵੀ ਪਹਿਲੀ ਵਾਰ ਇਹਨਾਂ ਕੋਲ ਪੈਲੀ ਆ ਹੋਵੇ ਕਿ ਦੂਜੀ ਵਾਰ ਆ ਕਿ 5 ਸਾਲ ਹੋ ਗਏ ਕਿ ਮੈਨੂੰ ਨਹੀਂ ਪਤਾ ਹਨਾ ਦੂਜੀ ਵਾਰ ਆ ਜ ਸਾਡੇ ਕੋਲ ਦੂਜੀ ਵਾਰ ਵੀ ਸੀਗੀ ਹਾਂ ਜੀ ਅੱਛਾ ਹੁਣ ਅਗਲਾ ਵੜਨ ਨਹੀਂ ਦਿੰਦਾ ਇਹਨਾਂ ਨੂੰ ਤੇ ਕਾੜੀ ਕਿਵੇਂ ਸੋਧ ਆਉਗੀ ਕਣਕ ਦਾ ਹਿਸਾਬ ਨਹੀਂ ਕੀਤਾ ਹੁਣ ਤੱਕ ਤੁਸੀਂ ਇਹਨਾਂ ਤੇ ਹਿਸਾਬ ਮੈਂ ਇਹਨੂੰ ਬਣਾ ਕੇ ਦਿੱਤਾ ਹੋਇਆ ਜੀ 40 ਸਾਲਾਂ ਤੋਂ ਵੱਧ ਪੁਰਾਣੀ ਤੁਹਾਡੀ ਆੜਤ ਹਾਂਜੀ ਇਹਨਾਂ ਦੇ ਪਿਓ ਦਾਦਿਆਂ ਤੋਂ ਤੁਹਾਡੇ ਪਿਓ ਦਾਦਿਆਂ ਦੇ ਨਾਲ ਆੜਤ ਥੁਰੀ ਹੋਈ ਬਿਲਕੁਲ ਠੀਕ ਹੈ ਹਾਂਜੀ ਤੇ ਹੁਣ ਇਹੋ ਜਿਹਾ ਕੀ ਸੱਪ ਸੰਗ કે ਮੈਂ ਕਹੂੰਗਾ ਪੰਜਾਬੀ ਜਿਹੜੀ ਗੱਲ ਜਟਾਂ ਵਾਲੀ ਹੈ ਪਿੰ ਯੋ ਇੰਨੀ ਪੁਰਾਣੀ ਆੜਤ ਸਭ ਕੁਝ ਸਹੀ ਚੱਲੀ ਜਾਂਦਾ ਤੇ ਹੁਣ ਤੁਹਾਡਾ ਇੱਥੇ ਆ ਕੇ ਰੌਲਾ ਕਿਉਂ ਪਿਆ ਇੰਨੇ ਸਾਲਾਂ ਬਾਅਦ ਕਿੰਨਾ 5 ਲੱਖਾ ਕਿੰਨਾ ਤੁਹਾਡਾ ਇਹਦਾ 5 ਲੱਖ ਕਹਿੰਦੇ ਜੀ ਪਰ ਸਾਨੂੰ ਪਤਾ ਜੀ ਮੈਂ ਤੁਹਾਨੂੰ ਦੱਸਦਾ ਜੀ ਨਾ ਤਾਂ ਅਸੀਂ ਕੋਈ ਵਿਆਹ ਕਰਿਆ ਜੀ ਤੇ ਨਾ ਕੋਈ ਅਸੀਂ ਘਰ ਪਾਇਆ ਹਜੇ ਤੱਕ ਰੇ ਤੇ ਸਾਡੇ ਪੈਸੇ ਸਿਹਰੀ ਤੁਰੇ ਆਉਂਦੇ ਜੀ ਤਾਂ ਕਰਕੇ ਅੱਕ ਕੇ ਮੈਂ ਤਾਂ ਹੁਣ ਸਾਫ ਦਾ ਹੀ ਗੈਰਨ ਹਿਸਾਬ ਮਣਾ ਰ ਮੇਰੇ ਨਾਲ ਸਾਡੀ 40 ਸਾਲਾਂ ਦੀ ਯਾਰਤਾਈ ਹੂੰ ਤੇ ਮੈਨੂੰ ਨਾ ਇਹ ਵੀ ਮੈਨੂੰ ਕਹਿੰਦੀ ਵੀ ਇਹਦੇ ਮੈਨੂੰ ਛਾਪਿਆ ਪਾਤਾ ਮਨੂ ਜੀ ਆਪਾਂ ਵੀ ਘਰ ਆਪਕਾ ਦੋ ਪਾਵਾਂਗੇ ਸਾਡੇ ਬੱਤੇ ਉੱਤੇ ਟਟ ਡੈਗਦੇ ਆ ਬਾਲੇ ਸਾਡੇ ਚਲੋ ਛੱਡੋ ਤੁਸੀਂ ਮੇਰਾ ਉਹ ਮੇਰਾ ਮਸਲਾ ਨਹੀਂਗਾ ਠੀਕ ਹੈ ਉਹ ਬੇਸ਼ੱਕ ਤੁਹਾਡੇ ਕੋਲ ਕੋਠੀ ਹੈ ਬੇਸ਼ੱਕ ਮਹਿਲ ਹੈ ਤੁਹਾਡੇ ਕੋਲ ਝੁੱਗੀ ਹੈ ਉਹ ਮੇਰਾ ਉਹ ਮੇਰਾ ਮਾਮਲਾ ਨਹੀਂਗਾ ਨਹੀਂ ਉਹ ਤੁਹਾਡਾ ਤਾਂ ਨਹੀਂ ਦੇਖੋ ਤੁਹਾਡੇ ਦੋਨਾਂ ਜੀ ਆਂਦੇ ਉਹਨੇ ਕਹਿਤਾ ਠੀਕ ਹੈ ਘਰ ਕਦੋਂ ਪਾਵਾਂਗੇ ਉਸ ਗੱਲ ਤੇ ਮੈਂ ਨਹੀਂ ਜਾਣਾ ਮੈਂ ਜਿਹੜੀ ਗੱਲ ਟੂ ਵੀ ਪੁਆਇੰਟ ਜਿਹੜੀ ਗੱਲ ਮੇਰੇ ਕੋਲ ਮਸਲਾ ਮੈਂ ਉਹਨੂੰ ਵੇਚਣਾ ਕੱਲਾ ਠੀਕ ਹੈ ਅਸੀਂ ਇਹਨਾਂ ਕਿਹਾ ਵੀ ਮੈਂ ਨਾ ਆਹ ਕਣਕ ਵੇਲੇ ਦਾ ਕਰੋ ਦੀ ਕਣਕ ਵੇਚ ਕੇ ਵੱਢ ਕੇ ਤੇ ਟੋਲੀ ਹੋਈ ਹੈ ਜੀ ਈਕ ਨਹੀਂ 1.5 ਮਿੰਟ ਤੋਂ ਮੇਰੇ 1.5 ਤੋਂ 2 ਮਿੰਟ ਨੇ ਹੋ ਗਈ ਹਾਂ ਤੇ ਮੈਂ ਨਾ ਕਭੀ ਪਹਿਲਾ ਮਸ ਹਾਬ ਮਲਾਉਣਾ ਪਹਿਲਾ ਬਾਪੂ ਤਾਂ ਚੱਲ ਨਹੀਂ ਮਲਾਉਂਦਾ ਸੀ ਈਹੀ ਕਰਦੇ ਸੀ ਜੋ ਸਾਨੂੰ ਲਿਖ ਕੇ ਦੇ ਦੇ ਇੰਨੇ ਤੋਂ ਦੇ ਸ਼ਹਿਰਾਂ ਮੰਗਣੇ ਦੇ ਸੀ ਸ਼ਹਿਰ ਬਾਪੂ ਜਦੋਂ ਜਨਾਂ ਚਰ ਬਾਪੂ ਵਰਗੇ ਰਹੇ ਆ ਅਣਪੜ੍ਹ ਬੰਦੇ ਸੀਗੇ ਉਹਨਾਂ ਦਾ ਗੁੱਠਾ ਛਾਪ ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਸੀਗਾ ਹੁਣ ਮੇਰੇ ਘਰੋਂ ਵੀ ਪੜ੍ਹੀ ਲਿਖੀ ਆਈ ਪਰ ਹਿਸਾਬ ਨਹੀਂ ਕਿਤੇ ਮੰਗਿਆ ਸੀ ਪਰ ਹੁਣ ਸਾਨੂੰ ਸਾਲ ਤੋਂ ਦੋ ਸਾਲਾਂ ਦਾ ਸਾਡਾ ਮਨ ਚ ਡਾਟ ਜਾਇਆ ਹੋਇਆ ਵੀ ਹਿਸਾਬ ਮਲਾ ਸਾਡੇ ਨਾਲ ਸਾਡੀ ਹੁਣ 25 30 ਕਿੱਲਿਆ ਦੀ ਕੜਕਾਈ ਹੂੰ ਤੇ ਉਹ ਵੇਚ ਲਈ ਹਜੇ ਤੱਕਰੇ ਨੇ ਹਿਸਾਬ ਨਹੀਂ ਕਰੇ ਠੀਕ ਹੈ ਰੁਕੋਇਂ ਖੰਸੀ ਸਾਬ ਦੇਖੋ ਪਤਾ ਕੀ ਗੱਲ ਹੈ ਜੀ ਹੁਣ ਜਦੋਂ ਮੰਨ ਕੇ ਚੱਲੋਂ ਇਹਨਾਂ ਦੇ 6 ਮਹੀਨੇ ਬਾਅਦ ਇਹ ਕਿਹਨਾਂ ਦੇ ਕੋਲੋਂ ਵਿਆਹ ਨਹੀਂ ਕੀਤੇ ਇਹਨਾਂ ਨੇ ਠੀਕ ਆ ਇਹਨਾਂ ਦੇ ਕੋਈ ਖੰਡ ਪਾਟ ਹੁੰਦਾ ਕਿਤੇ ਚਲੋ ਖੁਸ਼ੀ ਦੀ ਮੁਬਾਰਕਾਪਾਪਾ ਕਹਿੰਦੇ ਰੱਖਦੇ ਠੀਕ ਆ ਕੋਈ ਗੱਲ ਨਹੀਂ ਰੱਖੋ ਕਿਤੇ ਬੱਚੇ ਦਾ ਜਮਦਾਨ ਹੁੰਦਾ ਤੇ ਉਦੋਂ ਹੀ ਲੱਖ ਲੱਖ 2-2 ਲੱਖ ਰੁਪਏ ਨਾਰਮਲੀ ਲੈ ਜਾਂਦੇ ਆ ਸੇਠ ਜੀ ਦੇਖੋ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਲੱਖ ਲੈਂਦੇ ਆ 2 ਲੱਖ ਲੈਂਦੇ ਆ ਕੁਝ ਵੀ ਲੈਂਦੇ ਆ ਹ ਉਹਨਾਂ ਚੀਜ਼ਾਂ ਦਾ ਮੇਰਾ ਵਾਸਤਾ ਨਹੀਂ ਐ ਖੰਡ-ਪਾਟ ਕਰਾਉਂਦੇ ਐ ਇਹ ਡੀਜੇ ਲਾਉਂਦੇ ਐ ਕੀ ਕਰਦੇ ਐ ਅਸੀਂ ਵੀ ਉਹ ਚੀਜ਼ਾਂ ਦਿੰਦੇ ਨਹੀਂ ਕਿ ਜਦੋਂ ਇਹਨਾਂ ਨੇ ਆ ਕੇ ਮੰਗ ਲਈ ਤੇ ਚਲੋ ਕੋਈ ਗੱਲ ਨਹੀਂ ਭਾਈ ਲੋੜ ਆ ਬੰਦੇ ਨੂੰ ਦੇਣੀ ਐ ਤੇ ਹੁਣ ਫਿਰ ਹੁਣ ਮੰਗ ਰਹੇ ਆ ਉਹ ਹੁਣ ਉਹਦਾ ਸਾਥ ਹੁਣ ਜਦੋਂ ਆਏ ਨੇ ਜੀ ਪਹਿਲਾਂ ਪਿਛਲਾ ਸਾਥ ਨਹੀਂ ਵੇਚਣਗੇ ਅਲੇ ਪਿਛਲੇ ਦਿਨ ਅਜ਼ਰ ਟੁੱਟੀਆਂ ਜਾਂਦੇ ਪਏ 4-5 ਲੱਖ ਰੁਪਏ ਦਾ ਸਿਰ ਟੁੱਟਦਾ ਅਲੇ ਉਹ ਹੁਣ ਕਹਿੰਦਾ ਵੀ ਮੈਂ ਲੱਖ ਰੁਪਈਆ ਸਾਈ ਦੇ ਹੀ ਬੈਠਾ ਠੇਕੇ ਵਾਲੇ ਨੇ ਐਡਵਾਂਸ ਲੱਖ ਰੁਪਈਆ ਦੇ ਹੀ ਬੈਠਾ ਹਾਂਜੀ ਹਾਂਜੀ ਹੁਣ ਝੋਨਾ ਦਾ ਲੋਕਾਂ ਨੇ ਅੱਦੋ ਵਦ ਤਲਾ ਦਾ ਨਾ ਤਾਂ ਬਿਲਕੁਲ ਨਾ ਤਾਂ ਸਹੀ ਹੈ ਉਹ ਕਹਿੰਦਾ ਵੀ ਮੈਂ ਸਾਰੇ ਕੁਸ਼ ਵੱਲੋਂ ਹੀ ਬੈਠਾ ਹਾਂ ਹੁਣ ਠੇਕੇ ਵਾਲਾ ਕਹਿੰਦਾ ਮਾਲਕਾਂ ਦਾ ਜ਼ਮੀਨ ਵਾਲਾ ਵੀ ਤੂੰ ਇਹ ਗੱਲ ਆਖੀ ਸੀ ਵੀ ਪੈਸੇ ਦੇ ਕੇ ਫਿਰ ਹੁਣ ਤੁਸੀਂ ਇਹ ਦੱਸੋ ਵੀ ਅਸੀਂ ਵੀ ਕੀ ਕਰੀਏ ਇਹਦੇ ਵਿੱਚ ਹੁਣ ਜੇ ਅਸੀਂ ਇੱਕ ਜ਼ਮੀਦਾਰ ਨੂੰ ਐ 5-5 ਲੱਖ ਰੁਪਈਆ ਹੁਣ 5 ਲੱਖ ਇਹਦੇ ਕਿ ਨਹੀਂ ਛੱਡਦਾ ਤੇ ਮੇਰੇ ਕੋਲ ਤਾਂ ਹੁਣ 400-500 ਬੰਦਾ ਗਿਆ ਤੇ ਹੁਣ ਐ ਮੈਂ 5-5 ਲੱਖ ਰੁਪਈਆ ਤਾਂ ਫਿਰ ਮੈਂ ਅਸੀਂ ਕਿਧਰ ਨੂੰ ਜਾਵਾਂ ਛੇੜ ਜੀ ਤੁਹਾਨੂੰ ਇਸ ਗੱਲ ਦਾ ਪਤਾ ਨਾ ਵੀ ਜ਼ਮੀਦਾਰ ਦਾ ਕਿਸਾਨ ਦਾ ਖੇਤੀਬਾੜੀ ਕਰਨ ਵਾਲੇ ਬੰਦੇ ਦਾ ਸਾਰਾ ਦਰੋਮਦਾਰ ਜਿਹੜਾ ਉਹ ਫਸਲ ਤੇ ਖੜਾ ਹਾਂ ਫਸਲ ਤੇ ਠੀਕ ਹੈ ਜੀ ਜੇ ਤੁਹਾਡੀ 40 45 50 ਮੈਨੂੰ ਨਹੀਂ ਪਤਾ ਕਿੰਨੇ ਸਾਲਾਂ ਦੀ ਹਾਂਜੀ ਉਦੋਂ ਤੋਂ ਲੈ ਕੇ ਹੁਣ ਤੱਕ ਨਹੀਂ ਵੀ ਜਾਣਦੇ ਹੋ ਤੁਸੀਂ ਹਾਂਜੀ ਤੇ ਤੁਹਾਨੂੰ ਕੀ ਲੱਗਦਾ ਵੀ ਜੇ ਇਹ ਥੋੜਾ ਬੇਸ਼ੱਕ 5 ਲੱਖ ਵੱਧ ਹੈ 7 ਲੱਖ ਵੱਧ ਹੈ ਪਹਿਲੀ ਗੱਲ ਤੋਂ ਕਹਿੰਦਾ ਵੱਧਾ ਨਹੀਂ ਜੀ ਉਹ ਕਹਿੰਦਾ ਸਾਨੂੰ ਮੈਂ ਪੁੱਛਿਆ ਪਰਮਜੀਤ ਨੂੰ ਪਹਿਲਾਂ ਹਾਂ ਸਰਮ ਇਹਨੇ ਦੱਸਿਆ ਵੀ ਕਹਿੰਦਾ ਉਹ ਕਹਿੰਦਾ ਵੀ ਅਸੀਂ ਪਿਛਲੇ 3 ਸਾਲੋਂ ਤੋਂ ਉਹਦਾ ਹਿਸਾਬ ਘਰੇ ਲਿਖ ਰਹੇ ਹਾਂ ਹਾਂਜੀ ਵੀ ਸਾਡਾ ਕੀ ਕੀ ਹੈ ਉਹ ਕਹਿੰਦਾ ਵੀ ਸਾਡਾ ਨਾ ਕਲਮਾ ਮਲਾਲੇ ਸੇਠ ਠੀਕ ਹੈ ਜੀ ਤੇ ਆਹ ਰ ਆਪਾਂ ਕੋਈ ਗੱਲ ਨਹੀਂ ਮਲਾ ਲੈਣ ਜਦੋਂ ਮਰਜ਼ੀ ਬੈ ਵੀ ਚੇਤਾ ਤੁਹਾਡੇ ਇਹ ਕਲਮਾ ਮੈਚ ਕਰ ਗਈਆਂ ਜੇ ਤਾਂ ਮੈਚ ਕਰਦੀਆਂ ਹੀ ਹੁੰਦੀਆਂ ਹਾਂਜੀ ਆ ਕਰੋਨੇ ਵੀ ਕੋ ਹਿਸਾਬ ਲਾਇਆ ਹੋਣਾ ਕਰੇ ਹਾਂਜੀ ਠੀਕ ਹੈ ਜੀ ਕੋ ਹਿਸਾਬ ਲਾਇਆ ਹੋਊਗਾ ਹਾਂਜੀ ਹਾਂਜੀ ਫੇਰ ਹੀ ਉਹਨਾਂ ਦੇ ਮਨ 'ਚ ਇਹ ਗੱਲ ਜਾਂਦੀ ਵੀ ਸਾਡੇ ਸਰ 5 ਲੱਖ ਦਾ ਤੋੜੀ ਜਾਂਦਾ ਸਾਡੇ ਸਰੋਂ ਲੈਂਦੇ ਕਿਉਂ ਨਹੀਂ ਹਾਂਜੀ ਹੁਣ ਉਹ ਲਿਮਟ ਵਾਲਾ ਉਹ ਕਹਿੰਦਾ ਲਿਮਟ ਵਾਲਾ ਦੇ ਬੈਂਕ ਵਾਲਾ ਦੇ ਪੋਣ ਆ ਜਾਂਦੇ ਇਹ ਆਏ ਹੁੰਦਾ ਨਾ ਜੀ ਕਈ ਵਾਰੀ ਹੁਣ ਮੰਨ ਕੇ ਜੱਲੋ ਜਿਹੜੇ ਹੁਣ ਇਹਨਾਂ ਨੇ ਇਕੱਠੇ ਕੋਈ 1 ਲੱਖ ਰੁਪਏ ਬੜਿਆ ਕੋ 2 ਲੱਖ ਰੁਪਏ ਬੜਿਆ ਇਹਨਾਂ ਨੇ ਕੋਈ ਇੱਕ ਅਧੀ ਕਲਮਾ ਨਾ ਜੜੀ ਹੋਵੇ ਨਾਲ ਕੋਲੇ ਤੇ ਫਿਰ ਉਹ ਪੈਸੇ ਟੁੱਟ ਲ ਇਹ ਕਿਤੇ ਨੌਕਤਾ ਹੋਊਗੀ ਨਾ ਇਹ ਪ੍ਰੋਬਲਮ ਆਊਗੀ ਵੀ ਤੁਹਾਨੂੰ ਲੱਗੂਗਾ ਇਹਨੂੰ ਲੱਗੂਗਾ ਵੀ ਕਲਮ ਇਹਨੇ ਵੱਧ ਲਿਖਤੀ ਤੁਸੀਂ ਕਹੋਗੇ ਕਲਮ ਉਹਨੇ ਨਹੀਂ ਚੜਾਈ ਲਿਖਣੀ ਭੁੱਲ ਗਿਆ ਮੇਰੇ ਕੋਲ ਹੱਲ ਹੈਗਾ ਸਾਡੇ ਕੋਲੇ ਆਈ ਨਹੀਂ ਹੈਗਾ ਜੀ ਵੀ ਇੱਕ ਵੀ ਕਲਮ ਵੱਧ ਲਿਖੀ ਜਾਊਗੀ ਘੱਟ ਪਾਉਂਦੀ ਰੱਖਦੀ ਐ ਜੀ ਮੈਂ ਉਹੀ ਕਹਿ ਰਿਹਾ ਕਿੰਨੇ ਪੈਸੇ ਗਏ ਆ ਤੇ ਉਹਨੇ ਲਿਖੇ ਜਾਣਗੇ ਮੈਂ ਉਹੀ ਕਹਿ ਰਿਹਾ ਤੁਸੀਂ ਕਹਿੰਦੇ ਵੀ ਜਿੰਨੇ ਗਏ ਉਹਨੇ ਲਿਖੇ ਜਾਣਗੇ ਉਹ ਕਹਿੰਦਾ ਵੀ ਸਾਡੇ ਸਿਰ ਜਿਹੜਾ ਅਸੀਂ ਘਰੇ ਹਿਸਾਬ ਪਿਛਲੇ 3 ਸਾਲਾਂ ਤੋਂ ਸਾਨੂੰ ਸ਼ੱਕ ਹੋਇਆ ਥੋੜਾ ਜਿਹਾ ਵੀ ਯਾਰ ਕਿਤੇ ਸਾਡੇ ਨਾਲ ਨਾ ਜਿਹੜਾ ਵੀ ਹੀਰਾ ਫੇਰੀ ਹੋ ਰਹੀ ਹੈ ਗੜਬੜ ਹੋ ਰਹੀ ਉਹ ਰੇਟ ਹੋ ਰਹੀ ਆ ਸਪਰੇਅ 'ਚ ਹੋ ਰਹੀ ਆ ਕਿ ਨਗਦੀ ਦੇ ਵਿੱਚ ਹੋ ਰਹੀ ਆ ਕਿ ਸਾਡੀ ਫਸਲ ਦੇ ਵਿੱਚ ਹੋ ਰਹੀ ਆ ਦੇਖੋ ਰੇ ਸਪਰੇਅ ਦਾ ਦਾਇਆ ਨਹੀਂ ਜੀ ਰੇਟ ਘਟਦਾ ਵਧਦਾ ਰਹਿੰਦਾ ਤੁਹਾਨੂੰ ਵੀ ਪਤਾ ਇਸ ਚੀਜ਼ ਦਾ ਦੇਖੋ ਰੇ ਸਪਰੇਅ ਦਾ ਦਾਇਆ ਹੈ ਜੀ ਜਿਹੜਾ ਹੁਣ ਇਹਨਾਂ ਨੂੰ ਚਕਾਉਣਾ ਸੀ ਉਹਦਾ ਗਾਹੋਂ ਚੱਕ ਕੇ ਦੇਣੀ ਹੁੰਦੀ ਆ ਜੀ ਜਿਹੜਾ ਅੱਜ ਤੋਂ ਮੰਨ ਲਾ ਅੱਜ ਰੇਟ ਆ ਉਹ 400 ਤੋਂ ਪਹਿਲਾਂ ਰੇਟ ਨਹੀਂ ਹੁੰਦਾ ਇਹਨਾਂ ਨੇ ਹੁਣ ਜਿਹੜਾ 400 ਤੋਂ ਪਹਿਲਾਂ ਦਾ ਪੁਰਾਣਾ ਰੇਟ ਚੱਕੇ ਜਾਣਗੇ ਆ ਦਲੀਲ ਤੁਹਾਡੀ ਵਧੀਆ ਨਹੀਂ ਸਿੱਟਜੀ ਕੋ ਸਾਰਾ ਕਰਿਓ ਬਰੀ ਗੱਲ ਹਾਂਜੀ ਜੇ ਉਹ ਤਿੰਨ ਸਾਲ ਤੋਂ ਲਿਖ ਰਿਆ ਹੋਊਗਾ ਨਾ ਹਾਂਜੀ ਇੱਕ ਚੀਜ਼ ਦਾ ਧਿਆ ਵੀ ਕਿਤੇ ਆਏ ਨਾ ਤੁਹਾਡੇ ਮਾਈਂਡਸ ਚ ਜਾਵੇ ਵੀ ਪਤਾ ਨਹੀਂ ਉਹਨੇ ਜੱਟ ਬੰਦੇ ਨੇ ਕਿਤੇ ਵੀ ਅੱਜ ਕੱਲ ਜੱਟ ਜ਼임ੇਦਾਰ ਹੋਗਾ ਜਾਂ ਬਾਣੀਆਂ ਹੋਗਾ ਕੋਈ ਹੋ ਗਿਆ ਅੱਜ ਕੱਲ ਸਿਆਸਤ ਨਾਲ ਬਹੁਤ ਲੋਕ ਜੁੜੇ ਹੋਏ ਸਹੀ ਆ ਹਰੇਕ ਦੀ ਜੇਬ ਚ ਲੀਡਰ ਹੈ ਬਿਲਕੁਲ ਬਿਲਕੁਲ ਹੈਗਾ ਨਾ ਹਾਂਜੀ ਤੁਹਾਨੂੰ ਕਿਤੇ ਇਹ ਨਾ ਸ਼ੱਕ ਹੋਵੇ ਵੀ ਕਿਤੇ ਉਹਨੇ ਪਤਾ ਨਹੀਂ ਕਿਹਦੇ ਕੋਲੋਂ ਫੋਨ ਕਰਵਾਤਾ ਹੋਊਗਾ ਇਹ ਮੇਰੀ ਡਿਕਸ਼ਨਰੀ ਚ ਲਿਖਿਆ ਹੀ ਨਹੀਂਗਾ ਮੈਨੂੰ ਚਾਹੇ ਸੀਐਮ ਦਾ ਫੋਨ ਆ ਜੇ ਸਾਨੂੰ ਵੀ ਤੁਹਾਡੇ ਦਾ ਯਕੀਨ ਹੈ ਜੀ ਅਸੀਂ ਤਾਂ ਹੀ ਤੁਹਾਡੇ ਕੋਲ ਚੱਲ ਕੇ ਕਿ ਇਹਨਾਂ ਤੇ ਮੈਨੂੰ ਫਿਰ ਮੈਨੂੰ ਇੱਕ ਚੀਜ਼ ਦੱਸੋ ਵੀ ਤੁਸੀਂ ਇਹ ਗੱਲ ਕਹਿ ਰਹੇ ਹੋ ਵਿਜਤ ਇਹਨਾਂ ਚਾਰ ਸਾਲ ਪਹਿਲਾਂ ਦਾ ਰੇਟ ਅੱਜ ਮਲਾਉਣਗੇ ਹਾਂਜੀ ਜਦੋਂ ਤੁਸੀਂ ਇਹਨਾਂ ਨੂੰ ਰੇਅ ਸਪਰੇਅ ਝਕਾਉਂਦੇ ਹਾਂ ਹਾਂਜੀ ਨਗਦੀ ਦਿੰਦੇ ਹਾਂ ਹਾਂਜੀ ਕੀ ਤੁਸੀਂ ਉੱਥੇ ਨਹੀਂ ਲਿਖਦੇ ਵੀ ਇਸ ਚੀਜ਼ ਦੇ ਇਹਨੇ ਪੈਸੇ ਲਿਖਦੇ ਆ ਜੀ ਤੁਸੀਂ ਇਹਨਾਂ ਨੂੰ ਲਾ ਕੇ ਦਿੰਨੇ ਆ ਬਕਾਇਦਾ ਸਾਰਾ ਮਿਲ ਜਾਣਾ ਹਾਂਜੀ ਲਿਖਦੇ ਹਾਂ ਇੱਕ ਪਰਚੇ ਇਹਨਾਂ ਨੂੰ ਦਿੰਨੇ ਆ ਜਦੋਂ 40 45 50 ਸਾਲਾਂ ਦਾ ਸਾਰਾ ਉਹ ਠੀਕ ਚੱਲੀ ਜਾਂਦਾ ਸੀਗਾ ਹੁਣ 3 ਸਾਲਾਂ ਦੇ ਵਿੱਚ ਤੁਹਾਨੂੰ ਡਾਊਟ ਹੋਇਆ 3 ਸਾਲ ਪਹਿਲਾਂ ਦੋ ਤਿੰਨ ਸਾਲ ਪਹਿਲਾਂ ਡਾਊਟ ਹੋਇਆ 45 ਸਾਲਾਂ ਦਾ ਸਰ ਚੱਲੀਦਾ ਜ਼ਿਆਦਾ ਸੀ ਪਰ 40 45 ਸਾਲਾਂ ਚ ਬਾਪੂ ਰਿਆ ਨੇ ਕਦੇ ਹਸਾਬ ਨਹੀਂ ਮੰਗਿਆ ਤੇ ਜੇ ਅਸੀਂ ਅੱਜ ਹਸਾਬ ਮੰਗ ਲਿਆ ਤੇ ਸਾਨੂੰ ਕਹਿੰਦੇ ਕਹਿੰਦੇ ਤੁਹਾਡੇ ਸਾਹੇ ਇਹ ਵੀ ਸੈਰੀ ਤੁਰੇ ਆਉਂਦੇ ਆ ਕੋਈ ਨਹੀਂ ਇੱਕ ਹਣਹ ਪੰਜੀ ਇੱਕ ਗੱਲ ਪੁੱਛੂੰਗਾ ਹਾਂਜੀ ਵੀਰ ਜੀ ਤੇ ਮੈਨੂੰ ਇਮਾਨਦਾਰੀ ਨਾਲ ਦੱਸਿਓ ਹਾਂਜੀ ਠੀਕ ਹੈ ਤੁਹਾਡੀ ਗੱਲ 'ਚ ਫਰਕ ਹੋਇਆ ਤਾਂ ਤੁਹਾਡੇ 'ਤੇ ਸ਼ਕਤੀ ਹੋਊਗੀ ਠੀਕ ਹੈ ਜੀ ਇਹਦੀ ਗੱਲ 'ਚ ਫਰਕ ਹੋਇਆ ਤਾਂ ਇਹਦੇ 'ਤੇ ਸ਼ਕਤੀ ਹੋਊਗੀ ਠੀਕ ਹੈ ਜੀ لیکن ਮੇਰੀ کہنا ਕੋਈ ਲਾਜ ਨਹੀਂ ਕੀ ਮੈਂ ਪਹਿਲਾਂ ਖੁੱਲੇ ਸ਼ਬਦਾਂ ਥੋਨੂੰ ਵੀ ਕਹਤਾ ਮੈਂ ਸੇੜ ਜੀ ਨੂੰ ਵੀ ਕਹਤਾ ਵੀ ਮੇਰੇ ਕੋਲ ਨਾ ਕੋਈ ਫਰਮਾਇਸ਼ ਚੱਲਦੀ ਤੇ ਨਾ ਮੈਂ ਕਿਸੇ ਦੀ ਸੁਣਦਾ ਠੀਕ ਹੈ ਬੇਸ਼ੱਕ ਮਹੀਨੇ 'ਚ ਮੇਰੀ ਚਾਰ ਆੜੀ ਬਦਲੀ ਹੋ ਜੇ ਤੇ ਮੈਂ ਪ੍ਰਵਾਹ ਨਹੀਂ ਕਰਦਾ ਮੈਂ ਕਦੇ ਫੋਨ ਫਾਮ ਨਹੀਂ ਸੁਣੀ ਵੀ ਕੌਣ ਜੀ ਦਾ ਫੋਨ ਕਰਾਂਗੇ ਮੈਨੂੰ ਇੱਕ ਗੱਲ ਦੱਸੋ ਵੀ ਤੁਹਾਡਾ ਪਿੰਡ ਦੇ ਵਿੱਚ ਬਰਤ ਵਰਤਾ ਜਿਹੜਾ ਹੈਗਾ ਲੈਂਡ ਦੇਣ ਜਿਹਨੂੰ ਕਹਿੰਦੇ ਆ ਪੈਸਿਆਂ ਦਾ ਹਾਂਜੀ ਠੀਕ ਹੈ ਬਿਹਾਰ ਠੀਕ ਚੱਲਦਾ ਹਾਂਜੀ ਵੀਰ ਜੀ ਕਿਤੋਂ ਵੀ ਤੁਸੀਂ ਪਿੰਡ ਜਾ ਕੇ ਸਾਡੀ ਇਨਕੁਆਇਰੀ ਕਰਵਾ ਲਓ ਕਰ ਲੋ ਆਹ ਖੋਚੋਗੇ ਪੁੱਛ ਲੋ ਸਾਡਾ ਸਾਫ ਦਾ ਜਮਾ ਬਿਲਕੁਲ ਹਰ ਇੱਕ ਨਾਲ ਵਧੀਆ ਚੱਲਦਾ ਵਾ ਜਿੱਥੇ ਜਿੱਥੇ ਵੀ ਅਸੀਂ ਲੈਣ ਦੇਣ ਕੀਤਾ ਵਾ ਪਰ ਇਹਨਾਂ ਨਾਲ ਸਾਡਾ ਹੁਣ ਫਰਕ ਬਹੁਤ ਪੈ ਗਿਆ ਪਰ ਹੋਣੀ ਪਿਆ ਦੋ ਤਿੰਨ ਸਾਲਾਂ ਦਾ ਜੀ ਜਦੋਂ ਜਾਂਦੇ ਆ ਸਾਡੇ ਸਾਰੇ ਪੈਸੇ ਟੁੱਟਦੇ ਆ ਹੂੰ ਠੀਕ ਹੈ ਨਾ ਇਹ ਤਾਂ ਗਲਤ ਗੱਲ ਲੈਣਾ ਫਿਰ ਇਨੀ ਮਿਹਨਤ ਕਰਨ ਤੋਂ ਬਾਅਦ ਵੀ ਪੱਲੇ ਕੁਛ ਨਾ ਪਵੇ ਤੁਹਾਨੂੰ ਵੀ ਪਤਾ ਦਿਮਾਗ ਖਰਾਬ ਹੋ ਜਾਂਦਾ ਜੇ ਸਾਫ ਦਾ ਪੁੱਛਦੇ ਆ ਉੱਡਾ ਸਾਡੇ ਤੇ ਹੀ ਪੈਸੇ ਇੰਨੇ ਚਾਦੇ ਪੈਸੇ ਟੁੱਟ ਜਾਂਦੇ ਸਾਡੇ ਪੱਲੇ ਦੱਸੋ ਤੁਸੀਂ ਆਪ ਵੀ ਦੱਸੋ ਨਹੀਂ ਨਹੀਂ ਮੈਂ ਸੈਮ ਤਾਂ ਤੁਹਾਡੀ ਗੱਲ ਨਾ ਮੈਂ ਤਾਂ ਹੀ ਮੈਂ ਤੁਹਾਨੂੰ ਕਿਉਂ ਪੁੱਛਿਆ ਦੇਖੋ ਮੇਰਾ ਪੁੱਛਣਾ ਇਹ ਮਕਸਦ ਹੈ ਮੇਰਾ ਮੇਰਾ ਫਰਜ਼ ਹੈ ਇਹ ਪੁੱਛਣਾ ਵੀ ਦੇਖੋ ਤੁਹਾਡਾ ਕਿਤੇ ਪਿੰਡ ਦੇ ਵਿੱਚ ਹੋਰ ਵਿਹਾਰ ਖਰਾਬ ਚੱਲੀ ਜਾਂਦਾ ਫਿਰ ਮੈਨੂੰ ਉਸ ਗੱਲ ਦਾ ਅੰਦਾਜ਼ਾ ਮੈਂ ਤੁਹਾਨੂੰ ਕਿਉਂ ਪੁੱਛਿਆ ਦੇਖੋ ਮੈਂ ਤੁਹਾਨੂੰ ਕਿਉਂ ਪੁੱਛਿਆ ਮੈਂ ਇਹਨੂੰ ਵੀ ਪੁੱਛ ਸਕਦਾ ਸੀ ਤੁਹਾਨੂੰ ਪੁੱਛਣ ਤੋਂ ਮੇਰਾ ਮਤਲਬ ਇਹ ਹੈ ਵੀ ਜੇ ਇੱਕ ਲੇਡੀਜ਼ ਇੱਥੇ ਮੇਰੇ ਕੋਲ ਝੂਠ ਬੋਲੂਗੀ ਨਾ ਤਾਂ ਫਿਰ ਮੈਂ ਕੱਲ ਨੂੰ ਤੁਹਾਨੂੰ ਜਿਹੜਾ ਟੰਗਣ ਜੋਗਾ ਹੈਗਾ ਵੀ ਮੈਨੂੰ ਮਨ ਪਤਾ ਲੱਗ ਜੂ ਵੀ ਕੱਲੇ ਤੇਰੇ ਬੰਦੇ ਦੇ ਵਿੱਚ ਨੁਕਸ ਨਹੀਂਗਾ ਤੁਹਾਡੇ ਅਸੀਂ ਤਾਂ ਨਸਲਾਂ ਦੀ ਕੱਲੀ-ਕੱਲੀ ਕਲਮ ਲਿਖੀ ਹੋਈ ਹੈ ਜੀ ਸੌਦਾ ਲੈ ਕੇ ਜਾਂ ਜਿਹੜਾ ਹਰੇਕ ਸੌਦਾ ਲਿਖਿਆ ਹੋਇਆ ਜੀ ਕੋਈ ਵੀ ਚੀਜ਼ ਰਹੇ ਸੌਦਾ ਇਹਨਾਂ ਦਾ ਕਰਿਆਨੇ ਦੁਕਾਨੇ ਨੇ ਕਰਿਆਨੇ ਦੀ ਦਾ ਸੌਦਾ ਸਾਨੂੰ ਦਵਾ ਦਿੰਦੇ ਹੀ ਹੋਰ ਅੱਛਾ ਕਰਿਆਨੇ ਤੋਂ ਚੱਕਰਦੇ ਠੀਕ ਹੈ ਚੱਲਦਾ ਆਰਤੀਆਂ ਦਾ ਹੱਥ ਠੀਕ ਚੱਲਦਾ ਅੱਛਾ ਸਾਡੀ ਕੱਲੀ-ਕੱਲੀ ਰਕਮ ਲਿਖੀ ਹੋਈ ਹੈ ਜੀ ਤੇ ਫੇਰ ਵੀ ਸਾਡੇ ਸਾਡੇ ਤਾਂ ਪੈਸੇ ਬਣਦੇ ਹੀ ਇਹਦੇ ਨਾਲ ਨਹੀਂ ਸਾਡੀ ਜੀ ਕੱਲੀ-ਕੱਲੀ ਰਕਮ ਸਾਡੀ ਕੱਲੀ-ਕੱਲੀ ਕਲਮ ਤਿੰਨ ਸਾਲ ਹੋ ਗਏ ਜੀ ਅਸੀਂ ਹੋਣਾ ਹੀ ਸਾਨੂੰ ਛੱਪ ਹੋਇਆ ਸੀ ਤੇ ਉਦੋਂ ਦੇ ਅਸੀਂ ਲਿਖਦੀ ਜਦੋਂ ਅਸੀਂ ਇਹਨੂੰ ਹਿਸਾਬ ਪਤਾ ਮੰਗ ਲੈਨੇ ਆ ਉਦੋਂ ਇਹ ਉਦੋਂ ਕਹਿੰਦਾ ਸਾਡਾ ਓਡੇ ਸਿਰ ਪਾ ਇਹ ਟੋਟ ਨਹੀਂ ਹੁਣ ਕਣਕ ਦਾ ਹਿਸਾਬ ਹੋਇਆ ਨਹੀਂ ਅਜੇ ਤੱਕ ਕਣਕ ਦਾ ਹਿਸਾਬ ਕਣਕ ਦਾ ਹਿਸਾਬ ਕਿੱਥੇ ਹੋਇਆ ਜੀ ਜਦੋਂ ਮੈਂ ਜਾਣਾ ਇਹਦੇ ਕੋਲੇ ਮੈਂ ਹਿਸਾਬ ਫਰ ਲਾ ਤੇ ਕੋਈ ਗੱਲ ਨਹੀਂ ਤਰ ਕਰ ਲੈਨੇ ਆ ਕੱਲ ਨੂੰ ਕਰ ਲਾਂਗੇ ਪਾਸੋਂ ਕਰ ਲਾਂਗੇ ਹੁਣ ਜਦੋਂ ਜੀ ਮੈਂ ਹੁਣ ਜਾਣਾ ਤੇ ਮੈਨੂੰ ਕਹਿੰਦਾ ਆ ਗਿਆ ਮੈਂ ਦੋ ਅੱਧੇ ਘੰਟੇ ਨੂੰ ਆ ਗਿਆ ਘੰਟੇ ਨੂੰ ਆ ਗਿਆ ਸੇ ਬਹਿ ਕੇ ਮੁੜਿਆ ਹੁਣਾ ਜੀ ਅਜੇ ਗਾਂ ਡੀਏਪੀ ਰੇ ਸਪਰੇ ਸਾਰਾ ਕੁਝ ਲੈਣ ਆਲਾ ਪਿਆ ਜੀ ਗਾਂ ਝੋਨਾ ਲਾਉਣਾ ਜੀ ਤੇ ਮੈਨੂੰ ਮੈਂ ਹੁਣ ਕੱਲ੍ਹ ਕੇ ਪਰਸੋਂ ਗਿਆ ਸੀ ਮੈਂ ਕਿਹਾ ਵੀ ਪਹਿਲਾਂ ਹਿਸਾਬ ਮਲਾ ਲਾ ਵੀ ਮੈਨੂੰ ਪੈਸਿਆਂ ਦੀ ਲੋੜ ਆ ਵੀ ਮੈਂ ਠੇਕੇ ਵਾਲਿਆਂ ਨੂੰ ਵੀ ਦੇਣੇ ਲੱਖ ਰੁਪਈਆ ਮੇਰਾ ਖਰਾਬ ਹੁੰਦਾ ਤੇ ਵੀ ਤੂੰ ਐ ਨਾ ਕਰ ਤੇ ਮੈਨੂੰ ਕਹਾ ਤੇਲ ਦੀ ਤੇਲ ਦੀ ਪਰਚੀ ਲੈ ਜਾ ਤੇਲ ਦੀ ਪਰ ਮੈਂ ਤੇਲ ਸਿਰਚ ਮਾਰਨਾ ਜੀ ਮੈਨੂੰ ਤਾਂ ਪੈਸਿਆਂ ਦੀ ਲੋੜ ਆਈ ਇਕੱਲੇ ਤੇਲ ਦਾ ਸਿਰਚ ਕੀ ਕਰੂਗਾ